ਡੈਡੀ, ਮੇਰਾ ਵੀ ਬਹੁਤ ਜੀ ਕਰਦਾ ਵੀ ਤੁਹਾਨੂੰ ਆ ਕੇ ਮਿਲ ਕੇ ਜਾਵਾਂ, ਪਰ ਕੀ ਕਰਾਂ, ਮੈਂ ਤਾਂ ਕੰਮ ਚੋਂ ਨਿਕਲਿਆ ਹੀ ਨਹੀਂ ਜਾਂਦਾ। ਬਾਕੀ ਤੁਹਾਨੂੰ ਮੇਰੇ ਸੱਸ ਦੇ ਸੁਭਾਅ ਦਾ ਤਾਂ ਪਤਾ ਹੀ ਆ ਵੀ ਕਿਸੇ ਪਾਸੇ ਜਾਣ ਹੀ ਨਹੀਂ ਦਿੰਦੀ।
ਕੁੜੇ ਵੀਰ, ਕੱਟ ਦੇ ਹੁਣ, ਬਹੁਤ ਚਿਰ ਹੋ ਗਿਆ। ਕੰਮ ਧੰਦਾ ਕਰਕੇ ਫੇਰ ਲਾ ਲਈ।
ਹਾਂਜੀ ਹਾਂਜੀ ਮੰਮੀ, ਮੈਂ ਕਰਦੀ ਹਾਂ ਬਸ ਕੰਮ। ਡੈਡੀ ਦਾ ਫੋਨ ਆਇਆ ਸੀਗਾ, ਡੈਡੀ ਨਾ ਬਾਹਲੇ ਬਿਮਾਰ ਹੋਏ ਪਏ ਆ। ਮੈਨੂੰ ਕਹੀ ਜਾਂਦੇ ਸੀਗੇ ਵੀ ਆ ਕੇ ਇੱਕ ਵਾਰ ਮਿਲ ਜਾ। 4-5 ਮਹੀਨੇ ਹੋ ਗਏ, ਮੈਂ ਜਾ ਕੇ ਹੀ ਨਹੀਂ ਆਈ ਆਪਦੇ ਪੇਕੇ।
ਫਿਰ ਹੁਣ?
ਮਾੜਾ ਜਿਹਾ ਤੁਸੀਂ ਮੰਮੀ ਨਾਲ ਗੱਲ ਕਰ ਲਓ।
ਮੈਥੋਂ ਨਹੀਂ ਮੰਮੀ ਨਾਲ ਗੱਲ ਹੁੰਦੀ, ਤੈਨੂੰ ਵੀ ਪਤਾ ਮੰਮੀ ਦੇ ਸੁਭਾਅ ਦਾ, ਠੀਕ ਆ? ਮੈਂ ਐਵੇਂ ਜਾ ਕੇ ਨਾ ਐਵੇਂ ਆਪਦੀ ਗੱਲ ਨਹੀਂ ਬਣਾਉਣੀ ਉੱਥੇ ਜਾ ਕੇ ਬਿਨਾਂ ਗੱਲ ਤੋਂ। ਮੈਨੂੰ ਪਤਾ ਕਿੰਨਾ ਕੁਝ ਬੋਲੂਗੀ ਮਾਂ ਤੇਰੇ।
ਗੱਲ ਸੁਣ ਲੈ ਮੇਰੀ ਲਾਡੀ, ਤੂੰ ਗਾਹੀਂ ਗਾਹਾਂ ਲੰਘਦਾ ਤੁਰਿਆ ਜਾਣਾ, ਤੈਨੂੰ ਸਾਹ ਭਰਨ ਦੀ ਕੀ ਲੋੜ ਹੈ? ਹੈਗੀ ਆ ਮੈਂ ਤੋਰਨ ਵਾਲੀ, ਮਰ ਨਹੀਂ ਗਈ ਮੈਂ, ਰੁੱਟ ਜਾਣਿਓ।
ਉਹ ਮੈਂ ਜਵਾਬ ਦਿੱਤਾ ਸੀਗਾ ਮਾਂ, ਮੈਂ ਦੱਸ ਹੁਣ ਕੀ ਕਰਦਾ? ਕਹਿੰਦੀ ਇੱਕ ਵਾਰੀ ਤੂੰ ਕਹਿ ਦੇ। ਮੈਂ ਜਾਣ ਕੇ ਬਸ ਟਾਲ ਜੀ ਦਿੱਤੀ ਤੈਨੂੰ। ਮੈਂ ਤਾਂ ਹੀ ਕਿਹਾ ਸੀ ਮੈਨੂੰ ਆਹੀ ਤੇਰੇ ਕੋਲੇ ਆਊ ਤੂੰ ਟਾਲ।
ਮੈਂ ਤਾਂ ਕਹਿੰਦੀ ਆਈਂ ਸਾਂਭ ਦਿੰਨੇ ਆ ਜਾਂ ਪੱਖਾ ਲਾ ਕੇ ਛੰਡ ਦਿੰਨੇ ਆ ਇਹਨੂੰ।
ਤੇ ਪੱਖਾ ਤੇਰੀ ਮਾਂ, ਲਾਈਟ ਹੈ ਨਹੀਂ, 2 ਘੰਟੇ ਤਾਂ ਹੋਏ ਕੱਟ ਲੱਗੇ ਨੂੰ।
ਓਹੋ, ਇਹਨਾਂ ਨੇ ਵੀ ਲਹੂ ਪੀ ਰੱਖਿਆ।
ਐ ਕਿਵੇਂ ਸਾਂਭੇਗੇ? ਨਾਲ ਇਹਨੂੰ ਸਾਰੇ ਨੂੰ ਛੰਡਣਾ ਪੈਣਾ, ਆਪਦਾ ਘਰ ਦੀ ਕਹਾਣੀ ਕਢਾਵਾਂਗੇ। ਆ ਜਿੰਨੀਆਂ ਆਹ ਬੱਲੀਆਂ ਪਈਆਂ ਹੋਈਆਂ ਸਾਰੀਆਂ ਆਹ ਦਾਣੇ ਕੱਢ ਦੇ ਚੋਂ।
ਐਤਕੀ ਕਿਸੇ ਨੂੰ ਤੇਲ ਦੀ ਘੁੱਟ ਨਹੀਂ ਦੇਣੀ ਕਿਸੇ ਨੂੰ, ਤੁਸੀਂ ਤਾਂ ਵੱਡੇ ਦਾਨੀ ਬਣ ਜਾਂਦੇ ਹੋਗੇ।
ਦਾਨੀ ਨੂੰ ਦੱਸ ਕੀ, ਹੁਣ ਮੂੰਹ ਮੱਥਾ ਤਾਂ ਰੱਖਣਾ ਪੈਂਦਾ ਹੀ ਹੈ। ਜੇ ਕੋਈ ਮੰਗ ਲੈਂਦਾ ਗਾ ਭਲਾਂ ਦੀ, ਫਿਰ ਉਹਨੂੰ ਜਵਾਬ ਦੇ ਦਈਏ ਕਿਸੇ ਗੱਲ ਤੋਂ? ਤੂੰ ਤਾਂ ਕਮਲੀਆਂ ਗੱਲਾਂ ਕਰਦੀ ਹੁੰਨੀ ਆ।
ਲੈ, ਹੋ ਬੈਠਾਗਾ ਨਾ ਭਾਈ, ਸੱਦਾ ਤਾਂ ਤੈਨੂੰ ਸੀਗਾ ਮੈਂ ਹੈ ਤੇ ਭੇਜਤੀ ਤੂੰ ਜਨਾਨੀ ਆਪਦੀ ਉੱਥੇ।
ਕੀ ਗੱਲ ਹੋ ਗਈ?
ਕੀ ਹੋ ਗਿਆ ਮਾਸੀ? ਮੈਂ ਘਰੇ ਆ ਗਈ ਤੇ ਫਿਰ ਕੀ ਹੋ ਗਿਆ?
ਕੀ
ਤੁਹਾਡਾ ਵਿਹੜਾ ਨੀਵਾਂ ਹੋ ਗਿਆ?
ਗੱਲ ਵਿਹੜੇ ਨੀਵੇਂ ਦੀ ਨਹੀਂ ਹੈਗੀ ਗੀ। ਤੈਨੂੰ ਤਾਂ ਐਂ ਸੀ ਵੀ ਉਹ ਤੇਰੇ ਪਿੰਡ ਦੀ ਐ ਤਾਂ ਤੂੰ ਉਹਦੀ ਪੱਖ ਕਰਕੇ ਆਈ ਹੈਗੀ ਨਾ। ਤੈਨੂੰ ਐਂ ਨਹੀਂ ਪਤਾ ਵੀ ਉਹ ਮੈਨੂੰ ਕਿੰਨਾ ਕੁਛ ਬੋਲਦੀ ਹੈਗੀ।
ਉਹ ਬੋਲਦੀ ਤਾਂ ਹੈਗੀ ਆ, ਹੁਣ ਨਾ ਤਾਂ ਕੁਝ ਉਹਨੂੰ ਕਹਿ ਸਕਦੇ ਨਾ ਤੁਹਾਨੂੰ ਕਹਿ ਸਕਦੇ। ਅਸੀਂ ਤਾਂ ਹੁਣ ਗੱਲ ਉਹੀ ਆ ਵੀ ਤੁਹਾਡੇ ਘਰ ਰਿਸ਼ਤਾ ਕਰਾ ਕੇ ਪਛਤਾਈ ਜਾਂਦੇ ਆ। ਹੈ
ਗੱਲ ਪਛਤਾਉਣ ਦੀ ਨਹੀਂ ਹੈਗੀ ਭਾਈ, ਤੁਸੀਂ ਤਾਂ ਕਹਿਤਾ ਅਸੀਂ ਤਾਂ ਪਛਤਾਈ ਜਾਂਦੇ ਹੈਗੇ। ਮਾੜਾ ਮੋਟਾ ਸਮਝਾਇਆ ਵੀ ਜਾਂਦਾ ਹੁੰਦਾਗਾ। ਉਹ ਤਾਂ ਚਾਰੇ ਚੱਕ ਚੱਕ ਕੇ ਮੈਨੂੰ ਪੈਂਦੀ ਹੈਗੀ, ਨਾਲ ਇਹ ਲੱਗ ਗਈ ਉਹਦੇ।
ਮਾਸੀ, ਮੈਂ ਤੈਨੂੰ ਸਿੱਧੀ ਜੀ ਗੱਲ ਕਹੀ ਸੀ ਵੀ ਅੱਡ ਕਰ ਦੇ।
ਆਹੋ, ਅੱਡ ਕਰ ਦੇ, ਅੱਡ ਕਰਨਾ ਮਸਲੇ ਹੱਲ ਹੁੰਦੇ ਹੈਗੇ?
ਨਾ ਅੱਡ ਅੱਡ ਕਿਵੇਂ ਪਹਿਲਾਂ ਦੀ ਕਰ ਦੂਗੀ? ਉਹੀ ਗੱਲ, ਕੱਲ ਹਜੇ ਵਿਆਹ ਹੋਇਆਗਾ, ਲੋਕਾਂ ਦੇ ਵਿੱਚ ਉਹੀ ਗੱਲ ਗੱਲਾਂ ਕਰਾਉਣੀਆਂ ਨੇ ਤੁਸੀਂ।
ਫਿਰ ਦੋਨੇ ਲੜਨੋਂ ਹੀ ਨਹੀਂ ਹਟੀਆਂ, ਫਿਰ ਮੈਂ ਕੀ ਕਹਿੰਦੀ? ਮੈਂ ਤਾਂ ਇਹ ਕਹਤਾ ਵੀ ਜੇ ਬਾਹਲੀ ਔਖੀ ਅੱਡ ਕਰ ਦੇ।
ਭਾਈ ਇਹਨੇ ਤਾਂ ਇੱਕ ਵਾਰੀ ਵੀ ਉਹਨਾਂ ਨੂੰ ਇਹ ਨਹੀਂ ਕਿਹਾ ਵੀ ਭਾਈ ਤੂੰ ਚੁੱਪ ਕਰ ਜਾ, ਵੀ ਤੂੰ ਨਾ ਬੋਲ। ਸਮਾਂ ਦੀ ਇਹਦੇ ਸਹਿ ਨਾਲ ਉਹ ਜ਼ਿਆਦਾ ਬੋਲਦੀ ਸੀਗੀ, ਬੁੜਕ ਬੁੜਕ ਪੈਂਦੀ ਸੀਗੀ।
ਤੈਨੂੰ ਲੋੜ
ਨਾ ਮਾਸੀ, ਮੈਂ ਤੈਨੂੰ ਇਹ ਕਿਹਾ ਸੀਗਾ ਵੀ ਤੈਂ ਰੋਟੀ ਖਾਣੀ ਆ, ਤੂੰ ਆਪਦਾ ਮੰਜੇ ਤੇ ਬੈਠ ਕੇ ਖਾ, ਤੈਨੂੰ ਚੌਧਰ ਕਰਨ ਦੀ ਲੋੜ ਹੀ ਨਹੀਂ। ਆਹ ਸੱਸ ਵਾਲਾ ਛੱਡ ਦੇ।
ਕਮਾਲ ਦੀ ਗੱਲ ਹੈ ਤੇਰੀ, ਇੱਕ ਰੋਟੀ ਖਾਣੀ ਹੈਗੀ। ਕੱਲ ਮੈਂ ਜਵਾਕ ਵਿਆਹਿਆ ਆਪਦਾ, ਅੱਜ ਅੱਡ ਕਰਕੇ ਬਿਠਾ ਦਿਆਂ ਉਹਨੂੰ ਤੇ ਮੈਂ ਕਿੱਥੇ ਜਾਊਂਗੀ? ਨੀ ਤੂੰ ਤਾਂ ਕਹਿਤਾ।
ਤੂੰ ਵੀ ਨਾ ਮਾੜੀ ਮੋਟੀ ਸਿਆਣਪ ਤੋਂ ਕੰਮ ਲਿਆ ਕਰ, ਠੀਕ ਹੈ ਨਾ? ਮੇਰੀ ਗੱਲ ਸੁਣ, ਅੱਜ ਉਹ ਸਾਰਾ ਕੁਝ ਅੱਡ ਕਰਕੇ ਤੇ ਉਹਨੂੰ ਹੱਥ 'ਚ ਫੜਾ ਕੇ ਰੱਖ, ਕੱਲ ਕਿੱਥੋਂ ਰੋਟੀ ਖਾਊਗੀ ਤੂੰ ਇਹ ਤਾਂ ਦੇਖ।
ਓਹੋ, ਤੁਸੀਂ ਸਮਝਦੇ ਕਿਉਂ ਨਹੀਂ? ਮੈਂ ਪਹਿਲਾਂ ਇਹ ਕਿਹਾ ਸੀ ਮਾਸੀ ਨੂੰ ਵੀ ਤੂੰ ਤਾਂ ਰੋਟੀ ਖਾਣੀ ਹੁੰਦੀ ਹੈ, ਤੂੰ ਬਹਿ ਜਾ ਕਰ, ਉਹਨੂੰ ਟੋਕਿਆ ਨਾ ਕਰ। ਹਜੇ ਉਹਨੂੰ ਘਰ ਦਾ ਭੇਤ ਵੀ ਨਹੀਂ।
ਕਰਮਾ, ਮੇਰੀ ਗੱਲ ਸੁਣ, ਆਪਾਂ ਹੈਗੇ ਆ ਸਾਂਝੇ ਬੰਦੇ, ਆਪਾਂ ਇਹਨਾਂ ਦੇ ਘਰ ਦੇ ਵਿੱਚ ਇੱਕ ਪਾਸੇ ਦੇ ਬੋਲਦੇ ਚੰਗੇ ਨਹੀਂ ਲੱਗਦੇ, ਆਪਾਂ ਨੂੰ ਦੋਨੇ ਪਾਸੇ ਦੀ ਗੱਲ ਕਰਨੀ ਪਊਗੀ।
ਮਾਸੀ ਵੀ ਕਿਹੜਾ।
ਇਹ ਤਾਂ ਭਾਈ ਆਪਦੇ ਪਿੰਡ ਦੀ ਮੇਰ ਕਰਾ ਕੇ ਆਈ ਹੈਗੀ, ਇਹਨੇ ਨੀ ਦੋਨੇ ਪੱਖੀ ਗੱਲ ਕੀਤੀ ਗੀ।
ਨਾ ਮਾਸੀ, ਇਹ ਤਾਂ ਤੂੰ ਝੂਠ ਬੋਲਦੀ ਹੈ, ਠੀਕ ਹੈ? ਫਿਰ ਤੂੰ ਕਹਿ ਦਿੰਦੀ ਹਾਂ ਭਾਈ ਮੈਂ ਤਾਂ ਰੋਟੀ ਖਾਣੀ ਆ। ਹੁਣ ਨਵੇਂ ਧੀ ਪੁੱਤ ਨੂੰ ਜਦੋਂ ਨਵੇਂ ਨਵਾਂ ਆਉਂਦਾਗਾ ਔਖਾ ਵੀ ਹੁੰਦਾ।
ਮੈਨੂੰ ਐਂ ਦੱਸ, ਅੱਜ ਹੀ ਮੈਂ ਘਰ ਦੀ ਮੁਖਤਿਆਰੀ ਉਹਨੂੰ ਫੜਾ ਕੇ ਤੇ ਸਾਰੀ ਉਮਰ ਮੇਰੀ ਕਿੱਥੋਂ ਨਿਕਲੀ ਨਹੀਂ?
ਓਹੋ, ਤੁਹਾਨੂੰ ਕੌਣ ਕਹਿੰਦਾ ਕਿ ਤੁਸੀਂ ਮੁਖਤਿਆਰੀ ਉਹਨੂੰ ਫੜਾਓ? ਤੁਸੀਂ ਸਮਝੋ ਤਾਂ ਸਹੀ, ਅਸੀਂ ਤਾਂ ਤੁਹਾਨੂੰ ਇੰਨੀ ਗੱਲ ਸਮਝਾਈ ਆ ਵੀ ਕਲੇਸ਼ ਨਾ ਪਾਇਆ ਕਰੋ। ਵੀਰਾ ਮੇਰੇ ਕੋਲੇ ਆ ਕੇ ਕਹਿੰਦਾ, ਜੰਟਾ ਤੁਹਾਡਾ ਮੇਰੇ ਕੋਲੇ ਆ ਕੇ ਕਹਿੰਦਾ ਗਾ ਵੀ ਐਂ ਕਰਕੇ ਆਹ ਕੁਛ ਹੁੰਦਾ ਸਾਡੇ ਘਰੇ।
ਭਾਈ ਫਿਰ ਕਹਿਣਗੇ ਜਦੋਂ ਹੱਥਾਂ ਤੜਕੇ ਕਲੇਸ਼ ਹੁੰਦਾਗਾ, ਕਲੇਸ਼ ਕਾਹਦੇ ਪਿੱਛੇ ਆ? ਕਿ ਹਾਂ ਕਰਮੋਂ ਜਾ ਕੇ ਕੱਪੜੇ ਲਿਆਈ, ਮੈਂ ਵੀ ਲੈ ਕੇ ਆਉਣੇ ਆ। ਵੀ ਤੇਰਾ ਹੁਣ ਵਿਆਹ ਕਰਕੇ ਹਟੇ ਆ, ਇੰਨਾ ਤੈਨੂੰ ਲੀੜਾ ਕੱਪੜਾ ਬਣਾ ਕੇ ਦਿੱਤਾ ਗਾ, ਹਜੇ ਪਿੱਛੇ ਰਹਿ ਗਿਆ।
ਆ ਸੂਟਾਂ ਪਿੱਛੇ
ਉਹ ਹੁਣ ਫਿਰ ਮੇਰੀ ਗੱਲ ਸੁਣ, ਨਾ ਤਾਂ ਮੈਂ ਤੈਨੂੰ ਗੱਲ ਦੱਸਾਂ ਚਾਚੀ, ਤੂੰ ਵੀ ਲਾਂਭੇ ਦਿੰਦੀ ਚੰਗੀ ਨਹੀਂ ਲੱਗਦੀ ਉਹਨੂੰ। ਤੂੰ ਭਲਾ ਦੀ ਮੇਰੀ ਗੱਲ, ਜੇ ਦੋ ਸੂਟ ਬਣਾ ਤੇ ਤੋਂ ਪੈਸੇ ਮੰਗਦੀ ਚੰਗੀ ਲੱਗਦੀ ਹੈਗੀ? ਤੂੰ ਮੰਗੇ ਹੀ ਕਿਉਂ ਪੈਸੇ ਉਸ ਤੋਂ ਫਿਰ?
ਭਾਈ ਮੈਂ ਉਹ ਤੋਂ ਐ ਨਹੀਂ ਪੈਸੇ ਮੰਗੇਗੇ, ਉਹ ਮੈਨੂੰ ਕਹਿੰਦੀ ਆ ਕਿ ਮੈਂ ਪਤਾ ਨਹੀਂ ਕੀ ਲੈ ਕੇ ਆਉਣਾ, ਲੈਸਾਂ ਲੂਸਾਂ ਲੈ ਕੇ ਆਉਣੀ ਸੂਟਾਂ ਵਾਲੀਆਂ, ਮੈਨੂੰ ਉਧਾਰੇ ਦੇ ਦੇ 1500 ਰੁਪਿਆ। ਮੇਰੀ ਪੈਨਸ਼ਨ ਆਈ ਸੀ, ਮੈਂ ਚੱਕ ਕੇ ਉਹਨੂੰ ਫੜਾਤੀ, ਮੈਂ ਵੀ ਕੋਈ ਦਵਾਈ ਬੂਟੀ ਲੈਣੀ ਆ ਆਪਦੀ।
ਤੂੰ ਦਵਾਈ ਬੂਟੀ ਲੈਣੀ ਹੈ, ਠੀਕ ਹੈ, ਵੀਰਾ ਲੈ ਕੇ ਦੇਵੇ ਤੈਨੂੰ, ਠੀਕ ਹੈ ਨਾ? ਵੱਡਾ ਤੇਰਾ ਮੁੰਡਾ ਜੰਟਾ ਲੈ ਕੇ ਦੇਵੇ ਤੈਨੂੰ ਦਵਾਈ ਹੈ। ਤਾਂ ਤੁਸੀਂ ਐਂ ਦੇਖ ਵੀ 1500 ਰੁਪਏ ਦੇ ਕੇ ਨੂੰ ਤਾਂ ਤੂੰ 1500 ਵਾਪਸ ਮੰਗਣ ਲੱਗੀ, ਅਗਲੀ ਤਾਂ ਮੂੰਹ ਮੋਟਾ ਕਰੂ, ਤੂੰ ਤਾਂ ਅੱਜ ਹੀ ਫਰਕ ਆਪ ਪਾਈ
ਲੈ
ਭਾਈ
ਜਾਂਦੀ ਹੈ।
ਉਹਨੇ ਤਾਂ ਇਹ ਵੀ ਕਿਹਾਗਾ
ਮੇਰੀ ਪੈਨਸ਼ਨ ਆਉਂਦੀ ਸੀ, ਮੈਂ ਤਾਂ ਫਿਰ ਪੈਨਸ਼ਨ ਦੇ ਮੰਗਿਆ, ਮੈਂ ਕਿਹੜਾ ਉਹਨੂੰ ਊਂ ਦਿੱਤੇ ਸੀਗੇ।
ਤੂੰ ਮੰਗਣੇ ਮੇਰੇ ਕੋਲ ਜੇ ਦੇ ਤੇ
ਹਾਂ ਜੇ ਇਹਨੇ ਇੱਕ ਮਿੰਟ ਮੇਰੀ ਗੱਲ ਸੁਣ ਲੈ, ਜੇ ਉਹਨੇ ਆਦਾ ਸਮਾਨ ਸੋਲਾ ਲੈ ਕੇ ਆਉਣਾ, ਮੁੰਡੇ ਤੋਂ ਲੈ ਲੈਂਦੀ ਫਿਰ ਪੈਸੇ ਉਹ।
ਨਾ ਫਿਰ ਉਹਨੇ ਐ ਕਾਹਤੋਂ ਕਿਹਾ, ਕਹਿੰਦੀ ਟੂਮਾ ਮੰਮੀ ਨੇ ਪਹਿਲਾਂ ਪਾਈਆਂ ਕਾਹਦੇ ਵਾਸਤੇ ਸੀ, ਕਹਿੰਦੀ ਫੜ ਕੇ ਹੁਣ ਜਿੰਦੇ ਹੇਠਾਂ ਕਰ ਲਈਆਂ, ਅਕਲੇ ਤੂੰ ਦਗਵਾ ਦੇਂਗੀ।
ਹਾਂ ਵੀ ਹੁਣ ਇਹ ਗੱਲ ਤਾਂ ਭਾਈ ਤੁਹਾਡੀ ਵੀ ਗਲਤ ਗੱਲ ਹੈ, ਤੁਸੀਂ ਹੁਣੇ ਉਹਦੇ ਤੋਂ ਟੂਮਾ ਫੜ ਕੇ ਆਪਦੀ ਕੁੰਜੀ ਥੱਲੇ ਕਰ ਲਈਆਂ।
ਭਾਈ ਜਦੋਂ ਐ ਮੈਂ ਟੂਮਾ ਨਹੀਂ ਫੜੀਆਂ ਗਈਆਂ, ਉਹ ਆਦੇ ਪੇਕੇ ਜਾਂਦੀ ਸੀਗੀ, ਉਹ ਜਿਹੜੇ ਉਹਨੇ ਪੇਕਿਆਂ ਨੇ ਪਾਏ ਸੀ ਉਹ ਤਾਂ ਕੰਨਾਂ 'ਚ ਪਾ ਕੇ ਲੈ ਗਈ, ਬਾਕੀ ਸਮਾਨ ਉਹ ਮੈਨੂੰ ਫੜਾ ਗਈ।
ਮੇਰੀ ਗੱਲ ਸੁਣ, ਫਿਰ ਤੁਸੀਂ ਕਹੋਗੇ ਵੀ ਮੈਂ ਬੋਲ ਦਾਂਗਾ ਹੈ। ਜੇ ਪੇਕੇ ਜਾਂਦੀ ਸੀ ਤੁਹਾਡੀਆਂ ਟੂਮਾਂ ਪਾ ਕੇ ਲੈ ਕੇ ਜਾਂਦੀ, ਉੱਥੇ ਦਿਖਾਉਣਾ ਸੀ ਨਾ ਕਿਹਦਾ ਹੁੰਦਾ?
ਉਹੀ ਤਾਂ ਗੱਲ ਹੈਗੀ।
ਭਾਈ ਉਹ ਤਾਂ ਉਹਨੇ ਸੋਚਣਾ ਸੀ, ਮੈਂ ਕਿਹੜਾ ਉਹਦੇ ਹੱਥੋਂ ਫੜੀਆਂ ਟੂਮਾ।
ਨਹੀਂ ਤੂੰ ਤਾਂ ਸਿਆਣੀ ਸੀ ਬਈ, ਜੇ ਉਹ ਕਮਲੀ ਸੀ ਤਾਂ ਉਹ ਸੀ ਤਾਂ ਤੁਸੀਂ ਤਾਂ
ਉਹ ਬੇਕਿਕਰਾ ਮੈਂ ਉਹਨੂੰ ਕਿਹਾ ਸੀ, ਬਥੇਰਾ ਕਿਹਾ ਸੀਗਾ ਵੀ ਭਾਈ ਤੂੰ ਆਹ ਟੂਮਾ ਪਾ ਕੇ ਜਾ, ਕਹਿੰਦੀ ਨਹੀਂ, ਇਹ ਕਿਹਾ ਮੇਰੇ ਪੇਕਿਆਂ ਨੇ ਕਾਂਟੇ ਪਾਏ ਆ, ਉਹ ਪਾ ਕੇ ਜਾਂਦੇ।
ਫਿਰ ਤੂੰ ਮੇਰੇ ਸਾਹਮਣੇ ਫੜਾ ਦਿੰਦੀ ਉਹਨੂੰ, ਉਹ ਠੰਡੀ ਹੋ ਜਾਂਦੀ। ਕੀ ਹੁੰਦਾ ਸੀਗਾ, ਠੰਡਾ ਹੀ ਕਰਨਾ, ਕਲੇਸ਼ ਨੂੰ ਮਿਟਾਉਣਾ ਹੀ ਹੁੰਦਾ।
ਕਲੇਸ਼ ਨੂੰ ਖਤਮ ਕਰੀਦਾ ਹੁੰਦਾਗਾ। ਤੁਹਾਡਾ ਦੌਰ ਹੋਰ ਸੀ ਅਗਲਿਆਂ, ਹੁਣ ਨਹੀਂ, ਅੱਜ ਕੱਲ੍ਹ ਦੀਆਂ ਚੱਲਦੀਆਂ ਨਹੀਂ ਚੱਲਦੀਆਂ।
ਬੇ ਤੂੰ ਤਾਂ ਆਪ ਮੈਨੂੰ ਕਹਿਣ ਲੱਗ ਗਿਆ
ਹੁਣ ਫਿਰ ਕੀ ਕਹਾਂ ਕਿਹਨੂੰ, ਗੱਲ ਨੂੰ ਟਿਕਾਉਣਾ ਕਿ ਵਧਾਉਣਾਗਾ?
ਐ।
ਹੁਣ ਤੁਸੀਂ ਤਾਂ ਉਹੀ ਗੱਲ ਬੁੜੀਆਂ,
ਵੇ ਗੱਲ ਟਿਕਾਉਣ ਵਾਸਤੇ ਤੁਹਾਨੂੰ ਸੱਦਿਆ ਸੀਗਾ, ਹੋਰ ਕਾਹਦੇ ਵਾਸਤੇ ਸੱਦਿਆ ਸੀਗਾ?
ਲੈ ਚਾਚੀ ਮੈਂ ਗਈ ਤਾਂ ਸੀ।
ਟੂਮਾ ਦੇ ਕੀ ਆ ਉਹ ਪੰਗਾ ਚੱਕ ਕੇ ਪਾ ਲੈ, ਮੈਂ ਦੱਸ ਕੀ ਲੈਣਾਗਾ? ਗੱਲ ਟਿਕਾਈ ਤਾਂ ਹੈ ਨਹੀਂਗੀ।
ਹੁਣ ਤੁਸੀਂ ਤਾਂ ਉਹੀ ਗੱਲ ਵਧਾਈ ਜਾਂਦੇ ਹੋ ਗੱਲ ਨੂੰ।
ਤੂੰ ਭਾਈ ਆ ਕੇ ਉੱਥੇ ਗੱਲ ਕਰਦਾ ਆਪਦਾ, ਤੂੰ ਆ ਕੇ ਇੱਥੇ ਬੈਠਾ ਗਾ ਘਰੇ।
ਹੁਣ ਮੈਂ ਤੁਹਾਡੇ ਦੋਨਾਂ 'ਚ ਬੋਲਦਾ ਚੰਗਾ ਲੱਗਦਾ? ਤੇ ਵੀਰਾ ਤਾਂ ਖੇਤ ਫਿਰਦਾਗਾ।
ਹਾਂ ਖੇਤ ਫਿਰਦਾਗਾ, ਤੂੰ ਉਹਨਾਂ ਨਾਲ ਜਾ ਕੇ ਗੱਲ ਖੇਤ ਕਰਿਆ ਆਉਂਦਾ ਗੱਲ, ਮੁੰਡੇ ਨੂੰ ਤਾਂ ਸਮਝਾਉਂਦਾ।
ਮੈਂ ਵੀਰੇ ਨਾਲ ਤਾਂ ਮੈਂ ਕਰ ਲੂੰਗਾ ਆਪੇ ਗੱਲ ਵੀਰੇ ਨਾਲ, ਠੀਕ ਹੈ ਨਾ?
ਹਾਂ
ਮੈਂ ਉਹਦੇ ਨਾਲ ਆਪੇ ਗੱਲ ਕਰ ਲੂੰ, ਉਹਨੂੰ ਸਮਝਾ ਦੂੰਗਾ ਭਾਈ ਵੀ ਤੂੰ ਮਾੜਾ ਮੋਟਾ ਕਹਿ ਦੇ।
ਨਾਲੇ ਮੇਰੀ ਗੱਲ ਸੁਣ, ਮਿੰਦਰ ਨੂੰ ਕਹਿ ਦੀ ਤੁਹਾਡੇ ਘਰੇ ਆ ਕੇ ਨਾ ਬੋਲਿਆ ਕਰੇ। ਫਿਰ ਉਹ ਕਿਵੇਂ ਬੋਲਦੀ ਸੀ ਤੇਰੀ ਨੂੰਹ ਨੂੰ? ਤੂੰ ਉਹਨੂੰ ਤਾਂ ਕਹਿ ਸਕਦੀ ਸੀ ਵੀ ਭਾਈ ਮੈਂ ਜੋ ਮਰਜ਼ੀ ਕਹਾਂ।
ਹਾਂ ਵੀ ਅਸੀਂ ਜੋ ਮਰਜ਼ੀ ਅੱਗੇ, ਉਹਦਾ ਤਾਂ ਬੋਲਣ ਦਾ ਇਹਨੂੰ ਮਤਲਬ ਹੀ ਨਹੀਂ ਤੇਰੀ ਵੱਡੀ ਨੂੰ ਦਾ ਤਾਂ।
ਹਾਂ
ਭਾਈ ਉਹਨੂੰ ਇਹ ਪੁੱਠਾ ਬੋਲੀ ਸੀ ਆਈ ਨੂੰ, ਉਹ ਆਈ ਸੀਗੀ ਲੱਸੀ ਵਾਸਤੇ ਤੇ ਉਹਨੂੰ ਪੁੱਠਾ ਬੋਲੀ ਸੀਗੀ ਤਾਂ ਉਹ ਆਈ ਸੀਗੀ।
ਹਾਂ ਨਾ ਉਹ ਬੋਲਦੀ ਸੀ ਪੁੱਠਾ। ਮੇਰੀ ਗੱਲ, ਤੁਸੀਂ ਅੱਡ ਵਿੱਢ ਉਹਨਾਂ ਦੇ ਨਾਲ, ਉਹ ਠੀਕ ਹੈ, ਤੁਹਾਡਾ ਪਹਿਲਾਂ ਤੁਸੀਂ ਉਹਦੇ ਨਾਲ ਅੱਡ ਵਿੱਢ ਹੋਇਆ ਹੈਗੇ ਹੋ, ਤੁਹਾਨੂੰ ਤਾਂ ਲੋੜ ਹੀ ਨਹੀਂ ਹੈਗੀ ਕਿਸੇ ਨਾਲ ਜ਼ਿਆਦਾ ਇੰਨਾ ਬੋਲ ਬੁਲਾਰਾ ਕਰਨ ਦੀ।
ਹਾਂ
ਫਿਰ ਅੱਛਾ ਉਹ ਮਿੰਦੋ ਆ ਕੇ ਇਹਨੂੰ ਬੋਲਣ ਲੱਗ ਗਈ ਵੀ ਭਾਈ ਤੁਸੀਂ ਐ ਕਰਤਾ, ਤੁਸੀਂ ਐ ਕਰਤਾ।
ਨਾ ਮੈਨੂੰ ਐਂ ਦੱਸ ਵੀ ਅੱਛਾ ਹੁਣ ਮੈਂ ਇਹਦੇ ਕਹੇ ਤੇ ਚੱਲੂੰਗੀ ਹੈ, ਵੀ ਜਿਵੇਂ ਇਹ ਕਹੂਗੀ ਵੀ ਇਹਦੇ ਨਾਲ ਤੂੰ ਵਰਤਣਾ ਉਹਦੇ ਨਾਲ ਮੈਂ ਵਰਤੂੰਗੀ, ਜਿਵੇਂ ਕਹੂਗੀ ਇਹਦੇ ਤੋਂ ਜਾਣਾ ਉਹਦੇ ਮੈਂ ਜਾਊਂਗੀ, ਇਹ ਕੀ ਮਤਲਬ ਹੋਇਆ?
ਚਾਚੀ ਜਿਵੇਂ ਮਰਜ਼ੀ ਕਰ ਲੈ, ਤੇਰੀ ਨੂੰਹ ਆ, ਠੀਕ ਆ ਨਾ? ਮੈਂ ਤਾਂ ਨਾ ਰਿਸ਼ਤਾ ਕਰਾ ਕੇ ਪਛਤਾਈ ਜਾਂਦੀ ਆ, ਬਸ ਗੱਲ ਇੰਨੀ ਕਰ।
ਆਹੋ
ਉਹ ਫਿਰ ਤੁਸੀਂ ਆਪਦੇ ਘਰੇ ਕਿਉਂ ਕਲੇਸ਼ ਕੀਤਾ ਹੈ? ਹੁਣ ਗੱਲ ਕਿਸੇ ਦੀ ਬਾਤ ਕਿਸੇ ਦੀ, ਤੁਸੀਂ ਆਪਦੇ ਘਰੇ ਝੰਜੂ ਪਾਈ ਬੈਠੇ ਹੋ।
ਉਹ ਬਾਪੂ ਆਪਦੇ ਘਰੇ ਝੱਜੂ ਕਿੱਥੇ ਪਾਏਗਾ? ਪੀੜੀ ਛੱਡ ਦੇਗਾ, ਤੂੰ ਮੂਹਰੇ ਹੋ ਕੇ ਬਹਿ ਗਈ ਐ, ਇੱਧਰ ਹੋ ਜਾ।
ਮੈਂ।
ਚੱਲ ਕੋਈ ਨਹੀਂ,
ਓਹੋ ਮੈਨੂੰ
ਐ ਐ ਸਮਝਾਈ ਜਾਂਦੇ ਸੀ।
ਗੱਲ ਭਾਈ ਕਲੇਸ਼ ਦੀ ਨਹੀਂ ਹੈਗੀ ਗੱਲ, ਜਦੋਂ ਇਹ ਵਿਚੋਲੇ ਆ ਫਿਰ ਮੈਂ ਇਹਨਾਂ ਨੂੰ ਆਖੂੰਗੀ ਗੱਲ ਹੈ ਵੀ ਆਹ ਸਾਡੇ ਘਰੇ ਕਲੇਸ਼ ਆ ਭਾਈ ਮਿਟਾਓ ਤੁਸੀਂ।
ਹੋਰ ਕੀ ਹੈ?
ਇਹ ਤਾਂ ਸਮਾਂ ਦੀ ਤੇਰੀ ਨੂੰਹ ਜਾ ਕੇ ਉੱਤੇ ਮੱਚ ਦੇ ਤੇਲ ਪਾ ਕੇ ਆਈ ਆ।
ਨਾ ਵਿਚੋਲੇ ਤਾਂ ਚੱਲ ਠੀਕ ਹੈ ਭਾਈ, ਰਿਸ਼ਤਾ ਕਹਿ ਕਹਾ ਕੀ ਕਰਾਉਂਦਾ, ਹਰੇਕ ਹੀ ਕਰਾਉਂਦਾ। ਫਿਰ ਹੁਣ ਸਾਰੀ ਉਮਰ ਦਾ ਕਿਹੜਾ ਠੇਕਾ ਲਿਆ ਹੁਣ ਇਹਨਾਂ ਨੇ?
ਠੇਕਾ ਜਦੋਂ ਮੇਰੀ ਗੱਲ ਸੁਣ ਬਾਈ, ਜਾ ਕੇ ਇਹ ਪੇਕਿਆਂ ਦੀ ਮੇਰ ਕਰਾਉਂਦੀ, ਮੇਰੇ ਪੇਕਿਆਂ ਦੀ, ਮੇਰੇ ਪੇਕਿਆਂ ਦੀ ਆ, ਤੇ ਫਿਰ ਤੇਰਾ ਠੇਕਾ ਲਿਆ ਹੀ ਇਹਦਾ।
ਹੁਣ ਅਸ ਤਾਂ ਤੇਰੇ ਮੇਰੀ ਇੱਕ ਮਿੰਟ, ਮੇਰੀ ਗੱਲ ਸੁਣ। ਪਹਿਲਾਂ ਮੈਨੂੰ ਆਏ ਪਹਿਲਾਂ ਮੈਨੂੰ ਮੇਰੀ ਗੱਲ ਸੁਣ, ਪਹਿਲਾਂ ਤਾਂ ਮੈਨੂੰ ਆਇਆ ਠੀਕ ਹੈ, ਚੱਲ ਅਸੀਂ ਤਾਂ ਤੁਹਾਡੇ ਤੋਂ ਭਾਈ ਸਿਉਣਾ ਵੀ ਲੈ ਲਿਆ, ਲਾਗ ਵੀ ਲੈ ਲਿਆ, ਚੱਲ ਸਾਡੇ ਤੋਂ ਹੋ ਗਈ ਗਲਤੀ। ਤੂੰ ਐਂ ਦੱਸ ਕਿੰਨੇ ਰਿਸ਼ਤੇ ਮੁੜੇ ਸੀਗੇ ਵੀਰੇ ਨੂੰ?
ਉਦੋਂ ਇਹੀ ਮਿਹਨਤਾਂ ਕਰਦੀ ਸੀਗੀ।
ਹੈ ਕਿੰਨੇ ਰਿਸ਼ਤੇ ਮੁੜੇ ਸੀ? ਇਹ ਗਲਾ ਕੀ ਕਹਿ ਕੇ ਜਾਂਦਾ ਸੀ ਵੀ ਦਾਰੂ ਪੀਂਦਾ, ਇਹ, ਨਸ਼ੇ ਪੱਤੇ ਕਰਦਾ ਹੋਊਗਾ, ਤੇ ਇਹਦਾ ਅੱਗਾ ਕਿਹਨੇ ਬਲਿਆ? ਅਸੀਂ ਬਲਿਆ।
ਲੈ ਦਾਰੂ ਪੀਣ ਨੂੰ ਕਿੰਨੀ ਕੁ ਦਾਰੂ ਪੀਂਦਾ ਉਹ? ਕਦੇ ਕੋਈ ਤਿੱਥ ਤੇ ਊਂ ਕੋਈ ਵਿਆਹ ਸ਼ਾਦੀ ਚ ਪੀ ਲਈ ਤਾਂ ਪੀ ਲਈ ਉਹਨੇ।
ਤੂੰ ਤਾਂ ਉਹਨੂੰ ਕਦੇ ਉਹਨੂੰ ਉਹ ਮੰਨਣਾ ਹੀ ਨਹੀਂ ਵੀ ਉਹਨੇ ਕਦੇ ਦਾਰੂ ਪੀਤੀ ਵੀ ਹੈ।
ਹਾਂ
ਮੈਂ
ਨਹੀਂ, ਉਹ ਬਹਿ ਜਾਂਦਾ ਬੋਤਲ ਖੋਲ ਕੇ, ਉਹ ਤੈਨੂੰ ਰੋਕਦੀ ਨੀ ਹੈਗੀ।
ਬਸ ਨੀ ਤੂੰ ਉਹ ਗਾਹਾਂ ਫੜਾ ਕੇ ਆਉਣੀ ਆ ਬੋਤਲਾਂ, ਗੱਲਾਂ ਵੇਖ ਲੈ ਕੀ ਕਰਦੀ ਹੈਗੀ।
ਚੱਲ ਅਸੀਂ ਤੂੰ ਵੀ ਚੁੱਪ ਕਿਉਂ ਕਰਕੇ ਕਿਉਂ ਨਹੀਂ ਖੜਦੀ ਗੀ?
ਹਾਂ
ਆਹੋ ਲੈ, ਉਹ ਜੈਲੇ ਕੇ ਵੀ ਪਹਿਲਾਂ ਕਹਿੰਦੇ ਸੀ ਵੀ ਰਿਸ਼ਤਾ ਤਾਂ ਤੁਸੀਂ ਕਰਾਈ ਜਾਂਦੇ ਹੋ, ਦੇਖੋ ਸਹੀ ਤੁਹਾਡੇ ਨਹੀਂ ਲੜਨ ਲੱਗ ਜਾਣਗੇ। ਉਹੀ ਗੱਲਾਂ ਮੂਹਰੇ ਆ ਗਈਆਂ ਜਿਹੜੀਆਂ ਉਹ ਜੈਲੇ ਕੇ ਕਹਿੰਦੇ ਸੀਗੇ।
ਆਹੋ, ਜੈਲੇ ਕੇ ਕਹਿੰਦੇ ਸੀ, ਜੈਲੇ ਕੇ ਤਾਂ ਬਾਹਲੇ ਚੰਗੇ ਆ ਗਏ ਨਾ ਗੱਲਾਂ ਕਰਨ ਵਾਲੇ।
ਮੇਰੀ ਛੱਡੋ ਸਾਰੀਆਂ ਗੱਲਾਂ ਨੂੰ ਛੱਡ।
ਉਹਨਾਂ ਦੇ ਘਰ ਚ ਕੀ ਹੁੰਦਾਗਾ, ਉਹ ਵੀ ਤਾਂ ਸਾਰੇ ਪਿੰਡ ਨੂੰ ਪਤਾ ਹੀ ਆ।
ਉਹ ਘਰ ਘਰ ਹੀ ਹੁੰਦਾ, ਘਰ ਘਰ ਹੀ ਹੁੰਦਾ, ਕੁਛ ਕਿਹਦੇ ਨਹੀਂ ਹੁੰਦਾ ਐ ਦੱਸੋ। ਰੌਲਾ ਪੈਣ ਨੂੰ ਚਾਚੀ ਤੂੰ ਇੱਥੇ ਹੀ ਦੇਖ ਰਿਹਾ ਹੈ। ਤੂੰ ਬਾਕੀ ਸਾਰੀਆਂ ਗੱਲਾਂ ਛੱਡ, ਤੂੰ ਮਨਿੰਦਰ ਦੀ ਗੱਲ ਲੈ ਲਾ। ਤੂੰ ਸਾਡੇ ਨਾਲ ਗਈ ਨਹੀਂ ਉਹਦੇ? ਕਿੰਨਾ ਕੁਛ ਬੋਲੀ ਮਨਿੰਦਰ ਦੀ ਸੱਸ। ਅਸੀਂ ਮਨਿੰਦਰ ਦੀ ਜਿਹੜੀ ਸੀਗੀ ਗੱਲ ਪੱਖ ਦੀ ਕੀਤੀ ਕਿ ਭਲਾ ਦੀ ਉਹਨੂੰ ਵਸਾਉਣ ਵਾਲੀ ਗੱਲ ਕੀਤੀ? ਗੱਲਾਂ ਦੋਨੇ ਪਾਸੇ ਹੀ ਸਮਝਾਈਆਂ ਜਾਂਦੀਆਂ ਹੁੰਦੀਆਂ ਨੇ, ਠੀਕ ਹੈ ਨਾ? ਦੋ ਗੱਲਾਂ ਕੁੜੀ ਨੂੰ ਕਹੀਆਂ, ਦੋ ਗੱਲਾਂ ਬੁੜੀ ਨੂੰ ਕਹੀਆਂ, ਭਾਈ ਉਹਨਾਂ ਦੇ ਵਿੱਚ ਮੇਲ ਮਿਲਾਪ ਹੋ ਗਿਆ। ਉਹੀ ਗੱਲ ਹੁਣ ਅਸੀਂ ਤਾਂ ਹੁਣ ਉਨੀ ਗੱਲ ਤੈਨੂੰ ਕਹਿਣੀ, ਉਨੀ ਗੱਲ ਤੇਰੇ ਮੁੰਡੇ ਨੂੰ ਕਹਿਣੀ, ਉਨੀ ਤੇਰੀ ਨੂੰਹ ਨੂੰ ਕਹਿਣੀ ਆ। ਅਸੀਂ ਤਾਂ ਹੁਣ ਇਸ ਜੱਬ 'ਚ ਪੈ ਗਿਆ ਨਾ ਤਾਂ ਹੁਣ ਮੈਂ ਆਪਦੇ ਸਹੁਰੇ ਜਾ ਸਕਦਾ ਇਹਨਾਂ ਤੇ ਉੱਥੇ ਜਾ ਪੈਂਦਾ, ਉਹ ਉੱਥੇ ਆ ਕੇ ਸਾਨੂੰ ਕਹਿੰਦੇ ਭਾਈ ਕੁੜੀ ਸਾਡੀ ਔਖੀ ਹੈ। ਹੈਂ ਮਾੜਾ ਮੋਟਾ ਤੁਸੀਂ ਵੀ ਸਮਝੋ, ਤੁਸੀਂ ਵੀ ਗੱਲ ਨੂੰ ਨਾ ਟਿਕਾਇਆ ਕਰੋ। ਕੁੜੀ ਵਸਾਉਣੀ ਹੈ, ਕੁੜੀ ਨੂੰ ਪੇਕੇ ਨਹੀਂ ਤੋਰਨਾ ਤੁਸੀਂ।
ਨਾ ਕੀ ਗੱਲ ਭਾਈ, ਇਹਦਾ ਮਤਲਬ ਤਾਂ ਫਿਰ ਮੈਂ ਮਾੜੀ ਹੋ ਗਈ ਨਾ। ਮੈਨੂੰ ਐਂ ਦੱਸ, ਮੈਂ ਕਿੰਨੀਆਂ ਕੁ ਗੱਲਾਂ ਕਰਤੀਆਂ ਤੁਹਾਡੀ ਕੁੜੀ ਦੀਆਂ ਇੱਥੇ ਆ ਕੇ? ਹੈ ਕਿੰਨਾ ਕੁ ਮੈਂ ਉਲਟ ਉੱਥੇ ਬੋਲੀ ਸੀਗੀ, ਕੋਈ ਗੱਲ ਕਹੀ ਸੀਗੀ? ਆ ਤੇਰੇ ਵਾਲੇ ਤੇ ਜਾ ਕੇ ਉਹਨੂੰ ਸੌ ਸੌ ਗੱਲਾਂ ਕਹਿ ਕੇ ਆਈ ਹੈਗੀ ਵੀ ਤੂੰ ਐਂ ਬੋਲਿਆ ਕਰ, ਤੂੰ ਐਂ ਕਿਹਾ ਕਰ।
ਜੇ ਤੁਸੀਂ ਸਾਡੇ ਨਾਲ ਗਏ ਸੀ, ਜਦ ਤੁਸੀਂ ਆ ਕੇ ਪਿੰਡ 'ਚ ਕੋਈ ਗੱਲ ਨਹੀਂ ਕੀਤੀ ਤਾਂ ਤੁਹਾਡੀ ਸ਼ਾਬਾਸ਼ ਏ ਫਿਰ। ਹੈਂ ਤੇ ਹੋਰ ਢੋਲ ਵਜਾ ਕੇ ਥੋੜੀ ਦੱਸੀ ਦੀਆਂ ਹੁੰਦੀਆਂ ਕੁੜੀਆਂ ਦੀਆਂ ਗੱਲਾਂ।
ਨਾਲੇ ਮਾਸੀ ਕੀ ਤੂੰ ਤੇਰੇ ਵਾਲੀ ਤੇਰੇ ਵਾਲੀ ਲਾਈ ਹੈ, ਤੇਰੀ ਕਿਹੜੇ ਮੈਂ ਕੁਛ ਲੱਗਦੀ ਨਹੀਂ ਨਾ। ਜਦੋਂ ਤੇਰੇ ਮੁੰਡੇ ਨੂੰ ਰਿਸ਼ਤਾ ਕਰਾਉਣਾ ਸੀ ਉਦੋਂ ਤਾਂ ਮੈਂ ਚੰਗੀ ਸੀ, ਹੁਣ ਤੂੰ ਮੈਨੂੰ ਕਿਵੇਂ ਬੋਲਦੀ ਹੈਗੀ?
ਭਾਈ ਮੈਂ ਨਹੀਂ ਬੋਲਦੀ, ਤੂੰ ਬੁਲਾਉਣੀ ਹੈਗੀ। ਤੈਨੂੰ ਉੱਥੇ ਦੋਨੇ ਪੱਖ ਦੀ ਗੱਲ ਕਰਨੀ ਚਾਹੀਦੀ ਸੀ, ਚਾਹੇ ਤੂੰ ਉੱਥੇ ਮੇਰੀ ਗਲਤੀ ਕੱਢ ਦਿੰਦੀ ਹੈ, ਮੈਨੂੰ ਕੋਈ ਗੁੱਸਾ ਨਹੀਂ ਸੀਗਾ। ਤੂੰ ਉਹਨੂੰ ਕਿਵੇਂ ਕਹਿ ਕੇ ਆਈ ਵੀ ਤੈਨੂੰ ਲੋੜ ਨਹੀਂ ਭਾਈ ਕੱਪੜੇ ਧੋਣ ਦੀ, ਤੈਨੂੰ ਲੋੜ ਨਹੀਂ ਭਾਂਡੇ ਮਾਂਜਣ ਦੀ?
ਤੈਨੂੰ ਕੀ ਲੋੜ ਪੈਸੇ ਭੌਂਕਣ ਦੀ? ਫਿਰ ਉਹੀ ਗੱਲ,
ਉਹ ਤਾਂ ਜਦੋਂ ਬਾਹਲਾ ਲੜੀ ਜਾਂਦਾ ਸੀ ਫਿਰ ਮੈਂ ਕਹਤਾ ਵੀ ਆਪੋ ਆਪਣੇ ਧੋ ਲਿਆ ਕਰਿਓ, ਮੈਂ ਹੋਰ ਕੀ ਕਰਦੀ ਫਸੀ
ਗਲਤੀ ਤੇਰੀ ਵੀ ਨਹੀਂ ਹੋਣੀ,
ਦੇਖ ਲੈ ਇਹਨੇ ਗੱਲ ਟਕਾਈ ਕੋਈ?
ਵੀ।
ਤੈਨੂੰ ਲੋੜ ਹੀ ਨਹੀਂ।
ਉਹ ਗਲਤੀ ਇਕੱਲੇ ਦੀ ਨਹੀਂ ਹੁੰਦੀ, ਗਲਤੀ ਤਾਂ ਦੋਨਾਂ ਧਿਰਾਂ ਦੀ ਹੁੰਦੀ ਹੈ ਭਾਈ। ਹੁਣ ਦੇਖ ਲੈ, ਸਾਡੀ ਮਨਿੰਦਰ ਦੀ ਇਕੱਲੀ ਦੀ ਗਲਤੀ ਹੈ ਕੋਈ? ਉਹਦੀ ਸੱਸ ਦੀ ਦੁੱਗਣੀ ਗਲਤੀ ਸੀ, ਫੇਰ ਵੀ ਅਸੀਂ ਗੱਲ ਨੂੰ ਲੁਕੋਤਾ।
ਓ ਬਾਪੂ ਛੱਡ ਇਹਨਾਂ ਗੱਲਾਂ ਨੂੰ, ਜਿਹੜਾ ਕੁਝ ਹੋਣਾ ਸੀ ਉਹ ਹੋ ਗਿਆ, ਹੁਣ ਜ਼ਰੂਰੀ ਇਹ ਗੱਲਾਂ ਛੇੜਨੀਆਂ ਦੁਬਾਰਾ?
ਨਿਬੜ
ਮੈਂ ਵੀ ਤਾਂ ਇਹੀ ਕਹਿੰਨੀ ਆ ਭਾਈ ਵੀ ਮੇਰੇ ਘਰ ਦੀ ਗੱਲ ਲੁਕੋ, ਵੀ ਐਂ ਤਾਂ ਨਹੀਂ ਹੈਗਾ ਵੀ ਛੱਜ ਚ ਪਾ ਕੇ ਛੱਡ ਦੋ।
ਤੇ ਅਸੀਂ ਚਾਚੀ ਕਿਹਦੇ ਕੋਲ ਗੱਲ ਕੀਤੀ, ਐਂ ਤਾਂ ਸਾਨੂੰ ਦੱਸ ਦੇ। ਅੱਜ ਤੱਕ ਜਮੇ ਨਹੀਂ ਕੋਈ ਗੱਲਬਾਤ ਕੀਤੀ ਮੈਂ ਤਾਂ ਹਜੇ।
ਆ ਭਾਈ ਇਹਦੀ ਲੁਤਰੋ ਨਹੀਂ ਲੋਟ ਆਉਂਦੀ ਗੀ, ਇਹ ਨਹੀਂ ਆਦੀ ਲੁਤਰੋ ਬੰਦ ਕਰਦੀ।
ਇਹ ਕਿਹਦੇ ਕੋਲ ਲੈਂਦੀ ਆ ਕਿ ਮੇਰੀ ਗੱਲ ਸੁਣ।
ਕਿਸੇ ਕੋਲੇ ਨਹੀਂ ਮੈਂ ਕਿਹਾ, ਉਹੀ ਛੱਡੀ
ਹਾਂ,
ਤੂੰ ਗਈ ਕਿਉਂ?
ਆ।
ਪਹਿਲਾਂ ਤਾਂ ਮੈਨੂੰ ਐਂ ਦੱਸ, ਤੂੰ ਗਈ ਕਿਉਂ ਸੀ?
ਹਾਏ ਦੇਖ,
ਓਹੋ, ਮੇਰੀ ਗੱਲ ਤਾਂ ਸੁਣੋ, ਮੈਂ ਮਾਸੀ ਕਿਹਦੇ
ਹਾਂ
ਤੂੰ ਸਾਡੇ ਘਰੇ ਕਲੇਸ਼ ਪਵਾਤਾ ਭਾਈ, ਤੂੰ ਸਾਡੇ ਘਰੇ ਕਿਉਂ ਕਲੇਸ਼ ਪਵਾਉਣੀ ਹੈ ਸੁੱਖੀ ਬੰਦੀ?
ਕੋਲ ਕਿਹਾ?
ਮੈਂ ਕਲੇਸ਼ ਨਹੀਂ ਪਾਉਂਦੀ ਭਾਈ, ਕਲੇਸ਼ ਤਾਂ ਇਹ ਪਵਾ ਕੇ ਇਹ ਦੂਣਾ ਸਾਡੇ ਘਰੇ ਹੈ। ਜੇ ਮੈਨੂੰ ਇੰਨਾ ਪਤਾ ਹੁੰਦਾ ਮੈਂ ਤਾਂ ਸਾਦੀ ਨਾ।
ਚੱਲ ਚਾਚੀ ਮੇਰੀ ਗੱਲ, ਆ ਬੰਨੇ ਤੇਰੇ ਮੂਹਰੇ ਬੰਨੇ ਹੱਥ, ਠੀਕ ਹੈ ਨਾ?
ਮੈਂ ਤਾਂ ਭੈਣੇ ਆਉਂਦੀ ਕੋਈ ਨਹੀਂ।
ਅੱਗੇ ਤੋਂ ਅਸੀਂ ਤੁਸੀਂ ਆਪਦੇ ਹਿਸਾਬ ਨਾਲ ਦੇਖੋ ਭਾਈ, ਅਸੀਂ ਆਪਦੇ ਹਿਸਾਬ ਨਾਲ, ਠੀਕ ਹੈ ਨਾ?
ਹਾਂ,
ਤੁਸੀਂ ਆਪਦੇ ਘਰ ਰਾਜੀ ਖੁਸ਼ੀ ਰਹੋ, ਕੋਈ ਗੱਲ ਨਹੀਂ, ਚਲ ਜੋ ਕੁਝ ਹੋ ਗਿਆ ਠੀਕ ਹੈ ਬਸ।
ਉਹ ਪੁੱਤ ਹੱਥ ਬੰਨ ਕੇ ਵੀ ਨਹੀਂ ਸਰਦਾ, ਹੱਥ ਬੰਨ ਕੇ ਵੀ ਨਹੀਂ ਸਰਦਾ, ਮਾੜਾ ਮੋਟਾ ਤਾਂ ਕਹਿਣਾ ਹੀ ਪਊ ਫਿਰ ਐ ਤਾਂ।
ਆਹੋ, ਹੁਣ ਤਾਂ ਹਾਂ ਹੀ ਆਖੋਗੇ।
ਫਿਰ ਹੁਣ ਮੈਂ ਦੱਸ ਕਿਹੜੇ ਖੂਹ 'ਚ ਛਾਲ ਮਾਰਦਾ, ਮੈਨੂੰ ਇਹ ਤਾਂ ਦੱਸ ਦਿਓ।
ਮੈਨੂੰ ਤਾਂ ਗੱਲ ਸੁਣ ਲੈ, ਮੈਨੂੰ ਤਾਂ ਕਹਿਣ ਕਹਾਉਣ ਦੀ ਕੋਈ ਲੋੜ ਨਹੀਂਗੀ, ਪਰ ਮੈਂ ਤੈਨੂੰ ਏਦੂ ਵਰਗੇ ਗੱਲ ਕਹਿਣੀ ਹੈਗੀ, ਜੇ ਤੂੰ ਅੱਜ ਤੋਂ ਬਾਅਦ ਮੇਰੀ ਨੂੰਹ ਨੂੰ ਜਾ ਕੇ ਕੋਈ ਗੱਲਾਂ ਕਹੀਆਂ, ਉਂਗਲਾਂ ਜਾਂ ਲਾਈਆਂ ਤਾਂ ਸਾਬ ਲਾ ਲਈ।
ਹੁਣ ਉਦੋਂ ਤਾਂ ਨਾ, ਉਦੋਂ ਤਾਂ ਕਹਿੰਦੀ ਸੀ ਮੇਰੇ ਮੁੰਡੇ ਨੂੰ ਰਿਸ਼ਤਾ ਨਹੀਂ ਹੁੰਦਾ, ਰਿਸ਼ਤਾ ਨਹੀਂ ਹੁੰਦਾ। ਹੁਣ ਜੇ ਰਿਸ਼ਤਾ ਕਰਾ ਤਾਂ ਹੁਣ ਤੇਰੇ ਤੋਂ ਰੱਖੀ ਵੀ ਨਹੀਂ ਜਾਂਦੀ।
ਨਾ ਫਿਰ ਰਿਸ਼ਤਾ ਕਰਾ ਤਾ ਸਾਰੀ ਉਮਰ ਮੈਂ ਤੁਹਾਡੇ ਮਕਾਨੀ ਹੋ ਕੇ ਰਹਾਂ, ਰਿਸ਼ਤਾ ਕਰਾ ਤਾ।
ਤੇ ਚੰਗਾ ਆ ਮੈਂ ਤੁਹਾਡੇ ਮੂਹਰੇ ਹੱਥ ਬੰਨੀ ਜਾਣਾ, ਤੈਨੂੰ ਮੈਂ ਕਹੀ ਜਾਂਦਾ ਚੁੱਪ ਕਰ ਜਾ, ਤੂੰ ਗੱਲ ਕਿਉਂ ਨਹੀਂ ਸੁਣਦੀ?
ਹਾਂ, ਆ ਵੇਖ ਲੈ, ਤੇਰੇ ਬੈਠਾ ਬੋਲਦੀ ਇੰਨਾ ਕੁਛ ਇਹ।
ਮੈਂ ਜੁੱਤੀ ਲੈਣੀ ਹੈ ਲਾਹ, ਤੂੰ ਹਟਦੀ ਨੀ ਗੀ।
ਨਾ ਪੁੱਤ ਨਾ ਭਾਈ, ਤੂੰ ਵੀ ਮਾੜਾ ਜਿਹਾ
ਵੀ ਤੂੰ ਜਾ ਕੇ ਅੰਦਰ ਬੋਲਿਆ ਵੀ ਤੇਰੇ ਬੋਲੇ ਬਿਨਾ ਕੋਈ ਰਿਹਾ ਨਹੀਂ ਜਾਂਦਾ ਤੇ ਜੱਗ ਨਹੀਂ ਜਿੱਤਿਆ ਜਾਂਦਾਗਾ।
ਇਹ ਸੌਖੀ ਆ ਹੁਣ ਕਲੇਸ਼ ਪਵਾ ਕੇ ਇੱਥੇ ਆਪਦਾ ਤਾਂ ਸਮਝਿਆ ਨਹੀਂ
ਆਹੋ, ਆਦੀ ਜਿੱਦਾਂ ਤੇਰੀ ਲੁਤਰੋ ਜਿਹੜੀ ਇਹ ਚੱਲਦੀ ਹੈ ਨਾ, ਇਹ ਕਲੇਸ਼ ਪਾਉਂਦੀ ਹੈਗੀ।
ਚੱਲ ਕੋਈ ਨਹੀਂ ਮਾਸੀ, ਵਗ ਜਾ ਤੂੰ, ਵਗ ਜਾ।
ਸੌਖੀ ਆ ਨਾਲੇ ਹੋਰ। ਵੇਖ ਭਾਈ, ਮੈਂ ਤਾਂ ਤੈਨੂੰ ਦੱਸਤੀ ਗੱਲ, ਜੇ ਤੂੰ ਮੁੜ ਕੇ ਆ ਕੇ ਸਾਡੇ ਘਰੇ ਵੱਧ ਘੱਟ ਗੱਲ ਕਰੂਗੀ, ਮੈਂ ਤਾਂ ਇਹਦੀ ਗੁੱਤਨੀ ਪੱਟੂੰਗੀ।
ਦੇਖ ਲੈ, ਆ ਦੇਖ ਲੈ ਪੁੱਤ, ਆ ਹੁਣ ਜੈਲੇ ਕੇ ਮੂਹਰੇ ਹੋ ਹੋ ਗੱਲਾਂ ਕਰਨਗੇ, ਕਿਉਂ ਉਹੀ ਗੱਲਾਂ ਹੋ ਗਈਆਂ ਨੇ ਜਿਹੜੀਆਂ ਕਹਿੰਦੇ ਸੀ।
ਉਹ ਚੰਗਾ ਬਾਪੂ, ਤੇਰੇ ਮੂਹਰੇ ਵੀ ਬੰਨੇ ਹੱਥ, ਦੋ ਤਾਂ ਕੋਈ ਸਾਨੂੰ ਕਹੇ ਨਾ ਕਹੇ, ਤੂੰ ਪਹਿਲਾਂ ਹੈ ਬੈਠਾ ਸਾਨੂੰ ਚੋਭਾ ਮਾਰਨ ਨੂੰ।
ਆਹੋ, ਤੁਸੀਂ ਵੀ ਹਿਣਕਦੇ ਸੀ ਵੀ ਸਾਨੂੰ ਕੜਾ ਪਊਗਾ, ਸਾਨੂੰ ਸਾਂਪ ਪਊ, ਕਰਾਤਾ ਰਿਸ਼ਤਾ।
ਹਾਂ ਹਿੜਕਦੇ ਸੀ, ਤੇਰੇ ਕਹਿਣ ਤੇ ਹੀ ਕਰਾਇਆ ਸੀ ਉਦੋਂ ਮੈਂ। ਤੂੰ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਚਲੋ ਆਪਣਾ ਗਵਾਂਢ ਮੱਥਾ ਗਾ, ਤੁਸੀਂ ਕਰਾ ਦਿਓ ਰਿਸ਼ਤਾ।
ਠੀਕ ਹੈ ਠੀਕ ਹੈ, ਆ ਹੁਣ ਕਜੀਆ ਕਲੇਸ਼ ਘਰੇ ਪਾ ਲਿਆ।
ਪਾ ਲਿਆ ਕਲੇਸ਼ ਨਾਲੇ ਹੋਰ।
ਭਾਈ ਕਰਮੋ, ਇਹਨਾਂ ਚੋਂ ਦੇਖੀ ਨਾ ਮੈਂ ਕਿਹੜੀ ਕਿਹੜੀ ਦਵਾਈ ਲੈਣੀ ਆ, ਮੈਂ ਤਾਂ ਭੁੱਲ ਹੀ ਗਿਆ ਵੀ ਕਿਹੜੀ ਕਿਹੜੀ ਲੈਣੀ ਹੈ।
ਹਾਂ ਬਾਪੂ। ਬਾਪੂ, ਸਵੇਰੇ ਦਵਾਈ ਲਈ ਹੈ ਨਾ, ਹਜੇ 2 ਘੰਟੇ ਹੋਏ ਆ।
ਹਾਂ ਹਾਂ,
ਹੁਣ ਸ਼ਾਮ ਨੂੰ ਲੈਣੀ ਆ, ਹੁਣ ਕੋਈ ਦਵਾਈ ਨਹੀਂ ਲੈਣੀ ਹੈਗੀ।
ਉਹ ਪੁੱਤ ਮੇਰਾ ਨਾ ਦਮ ਚੜਿਆ ਪਿਆ, ਮੈਨੂੰ ਐ ਲੱਗਦਾ ਵੀ ਜੇ ਮੈਂ ਦਵਾਈ ਲੈ ਲਾਂ ਤਾਂ ਕੁਛ ਟਿਕਾ ਹੋ ਜੂ।
ਹੁਣ ਬਾਰ-ਬਾਰ ਥੋੜੋ ਗੋਲੀਆਂ ਖਾਈ ਜਾਣੀਆਂ, ਉਹੀ ਨਾ ਗੋਲੀਆਂ ਦੇ ਫੱਕੇ ਮਾਰੀ ਜਾ। ਸੀਜ਼ਨ ਪਿਆ ਮੂਹਰੇ, ਸਾਡਾ ਨਾ ਕਵਾੜਾ ਕਰਦੀ।
ਕਬਾੜਾ? ਕੀ ਕਬਾੜਾ ਪੁੱਤ, ਇਹ ਕੀ ਕਹੀ ਜਾਨੀ ਐ? ਉਹ ਮੈਂ ਤਾਂ ਤੈਨੂੰ ਦਵਾਈ ਨੂੰ ਕਿਹਾ।
ਕਵਾੜੇ ਦਾ ਮਤਲਬ ਵੀ ਧਰਮਰਾਜ ਨੂੰ ਸੱਦਾ ਨਾ ਦੇ, ਉਹ ਨਾ ਤੈਨੂੰ ਲੈਣ ਆ ਜੇ। ਜਿਹੜੀ ਕਣਕ ਅਸੀਂ 6 ਮਹੀਨੇ ਖਾਣ ਵਾਸਤੇ ਸਾਂਭਣੀ ਆ, ਤੇਰੇ ਭੋਗ ਤੇ ਨਾ ਲਾਉਣੀ ਪੈ ਜੇ।
ਉਹ ਭਾਈ ਜਿਹੜਾ ਕੁਛ ਤੁਸੀਂ ਸੋਚੀ ਬੈਠੇ ਹੋ ਨਾ, ਇਹ ਐ ਨਹੀਂ ਹੁੰਦਾ, ਐ ਨਹੀਂ ਮੈਂ ਮਰਦਾ, ਹਜੇ ਮਰਨ ਵਾਲਾ ਨਹੀਂ, ਐ ਤਾਂ ਇੱਕ ਅੱਧੇ ਨੂੰ ਲੈ ਕੇ ਮਰੂੰ।
ਪਤਾ ਵੀ ਤੂੰ ਆਏ ਨਹੀਂ ਮਰਦਾਗਾ, ਇੱਕ ਅੱਧੇ ਨੂੰ ਨਾਲ ਲੈ ਕੇ ਮਰੇਗਾ। ਉਹ ਦੇਖ ਲੈ, ਜਿਹੜੀਆਂ ਤੂੰ ਗੰਢਾਂ ਦਿੱਤੀਆਂ ਨੇ ਨਾ, ਉਹ ਦੰਦਾਂ ਨਾਲ ਖੋਲਦਾ ਫਿਰਦਾ, ਕਚਹਿਰੀਆਂ ਦੇ ਧੱਕੇ ਖਾਂਦਾ ਹਰ ਰੋਜ਼। ਆ ਜਿਹੜਾ ਕੁੜੀ ਤੇ ਤੂੰ 1.5 ਕਿੱਲਾ ਫੂਕਤਾ ਉਹਦੇ ਕਾਰਨ।
ਉਹ ਮੈਂ ਕੁੜੀ ਨੂੰ ਵੀ ਡੂਢ ਡੂਢ ਕਿੱਲਾ ਦੇਣੇ ਸੀ, ਜੇ ਉਹਦਾ ਵੀ ਹੱਕ ਬਣਦਾ ਇਸ ਘਰ 'ਚ। ਦੱਸ, ਮਾੜੀ ਗੱਲ ਕਰਤੀ?
ਬਸਣ ਤਾਂ ਮੈਨੂੰ ਲੱਗਦਾ ਨਾ ਤੂੰ ਹੀ ਨਹੀਂ ਦਿੰਦਾ, ਤੀਜੇ ਦਿਨ ਉਹਦੀ ਸੱਸ ਦੇ ਫੋਨ ਤੇ ਫੋਨ ਲਾ ਦੇਣਾਗਾ।
ਹਾਂ, ਫੋਨ ਤੇ ਫੋਨ ਲਾ ਲੈਣਾ। ਉਹ ਮੈਂ ਆਪਦੀ ਧੀ ਨਾਲ ਦੁੱਖ ਸੁੱਖ ਕਰ ਲੈਣਾ ਵੀ ਭਾਈ ਠੀਕ ਠਾਕ ਹੈ ਤੂੰ, ਉਹ ਤੁਹਾਨੂੰ ਚੁੱਭਦਾ ਰਹਿੰਦਾ ਹੈ। ਹਜੇ ਉਹਨਾਂ ਨੇ ਤਾਂ ਕਦੇ ਗੱਲ ਨਹੀਂ ਕਰੀ, ਤੁਸੀਂ ਕਰਦੇ ਹੋ।
ਮੇਰੀ ਗੱਲ ਸੁਣ ਲੈ ਬਾਪੂ, ਮੇਰਾ ਨਾ ਕਰ ਦਿਮਾਗ ਖਰਾਬ, ਮੇਰਾ ਪਹਿਲਾਂ ਹੀ ਬਹੁਤ ਦਿਮਾਗ ਖਰਾਬ ਆ। ਪਹਿਲਾਂ ਤੇਰੇ ਪੁੱਤ ਨੇ ਉਹ ਬਗਾਨੀ ਤੀਵੀਂ ਸਾਹਮਣੇ ਕੁੱਟ ਸਿੱਟਿਆ, ਠੀਕ ਹੈ ਨਾ? ਆਪਦਾ ਰੋਟੀ ਦਾ ਪ੍ਰਬੰਧ ਕਰ ਲਿਓ, ਉਹ ਆਪਦੀ ਵਸਾਉਂਦੀ ਹੈ ਨਾ, ਉਦੋਂ ਪਹਿਲਾਂ ਪਹਿਲਾਂ ਮੈਂ ਤੁਰ ਜਾਣਾਗਾ।
ਹੱਦ ਹੋ ਗਈ, ਇਹਨਾਂ ਕੋਲ ਜਮੀ ਸਰਿਆ ਪਿਆ। ਹਜੇ ਮੈਂ ਤਾਂ ਐਂ ਕਹਿੰਦਾ ਸੀ ਵੀ ਬੱਬੂ ਨੂੰ ਤੂੰ ਐਂ ਕਹਿ ਦੀ ਵੀ ਕੁੜੀ ਨੂੰ ਭਾਈ ਲਿਆ ਆਊਗਾ, ਆ ਛੁੱਟੀਆਂ ਨੇ, 4 ਦਿਨ ਜਵਾਕ ਇੱਥੇ ਨਾਨਕਿਆਂ ਘਰ ਆ ਜਾਣਗੇ, ਪਰ ਮੇਰੀ ਕਿੱਥੇ ਸੁਣਦੇ ਨੇ।
ਉਹ ਕਰਮੋ, ਉਹ ਕਿੱਧਰ ਵਰ ਗਈ ਕਰਮੋ?
ਜਦੋਂ ਮਰ ਗਈ ਆ, ਮੂੰਹ ਨਹੀਂ ਰਹਿਣਾ ਹੈਗਾ ਗਾ।
ਉਹ ਕੀ ਹੋ ਗਿਆ, ਇੱਥੇ ਬੈਠੀ ਆ ਤੂੰ? ਮੇਰੀ ਗੱਲ ਸੁਣ, ਤੇ
ਖੂਹ 'ਚ ਮਾਰਦੀ ਆ ਛਾਲ ਜਾ ਕੇ।
ਖੂਹ 'ਚ ਤਾਂ ਛਾਲ ਮਾਰ ਲਈ, ਚੱਲ ਕੋਈ ਗੱਲ ਨਹੀਂ, ਮੈਂ ਤੈਨੂੰ ਰੋਕਦਾ ਨਹੀਂ ਹੈਗਾ। ਮੈਂ ਤਾਂ ਕਹਿੰਦਾ
ਉਹ ਤਾਂ ਪਤਾ ਮੈਨੂੰ, ਉਹ ਤਾਂ ਪਤਾ ਵੀ ਤੂੰ ਨਹੀਂ ਰੋਕਦਾ, ਪਤਾ ਮੈਨੂੰ।
ਹੁਣ ਮੇਰੇ ਨਾਲ ਨੀਰਾ ਕਤਰਵਾ ਦੇ ਪੱਠੇ ਲਿਆ।
ਮੈਥੋਂ ਨਹੀਂ ਕਤਰਾਇਆ ਜਾਂਦਾ, ਠੀਕ ਹੈ ਨਾ? ਉਹ ਜਿਹਦੇ ਸਾਹਮਣੇ ਕੁੱਟਿਆ ਸੀਗਾ ਨਾ, ਚਾਰ ਗੱਲਾਂ ਸੁਣਾਈਆਂ ਸੀ ਮੈਨੂੰ, ਉਹਨੂੰ ਲੈ ਕੇ ਆ, ਲਾ ਦੂਗੀ ਰੁੱਗ ਉਹ।
ਫਿਰ ਮੇਰੀ ਗੱਲ ਸੁਣ, ਤੈਨੂੰ ਉੱਥੇ ਜ਼ਬਾਨ ਹਿਲਾਉਣ ਦੀ ਕੀ ਲੋੜ ਸੀ ਭਲਾ ਦੀ? ਅਗਲੇ ਦੇ ਘਰ ਦੀ ਗੱਲ ਸੀਗੀ।
ਮੈਂ ਤਾਂ ਬਸ ਪਿੰਡ ਜਾਣਾ ਆਪਦੇ, ਠੀਕ ਹੈ ਨਾ? ਆਪਦੀਆਂ ਪਕਾਓ ਖਾਓ, ਬਸ ਗੱਲ ਖਤਮ। ਬੰਦੇ ਨੂੰ ਚਾਹੀਦਾਗਾ ਵੀ ਭਾਈ ਮੇਰੀ ਜਨਾਨੀ ਹੈਗੀ, ਮੈਂ ਬਗਾਨੀ ਤੀਵੀਂ ਦੇ ਸਾਹਮਣੇ ਕਾਹਤੋਂ ਕੁੱਟਦਾ? ਉਹ ਤੋਂ ਆਪਦੀ ਨੂੰਹ ਤਾਂ ਰੱਖੀ ਨਹੀਂ ਜਾਂਦੀਗੀ, ਤੂੰ ਸਗੋਂ ਮੇਰੀ ਉਹਦੇ ਸਾਹਮਣੇ ਬੇਇੱਜ਼ਤੀ ਕਰੀ ਜਾਨਾਗਾ।
ਕਮਾਲ ਹੈ, ਮੈਂ ਤੈਨੂੰ ਇਹ ਜਿਹਾ ਕੀ ਕਹਤਾ? ਚੱਲ ਜੇ ਕਿ ਲੱਪੜ ਮਾਰ ਵੀ ਲਿਆ ਤਾਂ ਕੋਈ ਵੱਡੀ ਗੱਲ ਨਹੀਂ ਹੁੰਦੀਗੀ, ਐਂ ਤਾਂ ਘਰਾਂ 'ਚ ਚੱਲਦੀਆਂ ਰਹਿੰਦੀਆਂ ਨਿੱਕੀਆਂ ਨਿੱਕੀਆਂ ਗੱਲਾਂ।
ਆਹੋ, ਮੇਰੀ ਕਾਹਨੂੰ ਇੱਜ਼ਤ ਹੈਗੀ? ਉਹ ਆ ਕੇ ਫੱਫੇ ਕੁੱਟਣੀ ਚਾਰ ਪੰਜ ਲਾ ਗਈ ਹੈਗੀ, ਲਾਭ ਚੜਾ ਕੇ ਕਹੇਗੀ ਮੈਂ ਇੰਨੇ ਜੋਗੀ ਹੈਗੀ ਆ, ਮੈਂ ਕਹਿ ਦੂੰ ਤੈਨੂੰ ਲੱਗਦਾ ਮੈਂ ਕਹਿ ਦੂੰ?
ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਉਹ ਤਾਂ ਉਹ ਬੋਲਣ ਦੀ ਉਹਨੂੰ ਆਦਤ ਆ ਨਾ, ਠੀਕ ਹੈ ਨਾ? ਮੈਂ ਤਾਂ ਤਾਂ ਕਹਿੰਦਾ ਸੀ ਇੱਥੇ ਤਾਂ ਨਾ ਉਹਦੇ ਮੂਹਰੇ ਬੋਲਦੀ, ਤੈਨੂੰ ਕੀ ਲੋੜ ਪਈ ਸੀ ਉਹਦੀਆਂ ਗੱਲਾਂ ਦੇ ਵਿੱਚ ਬੋਲਣ ਦੀ?
ਮੈਂ ਤਾਂ ਇੰਨੀ ਸ਼ਰੀਫ ਆ ਵਿਚਾਰੀ।
ਸਾਨੂੰ ਪਤਾ ਹੀ ਹੈ ਉਹਦੀ ਕਿਉਂ ਨਹੀਂ ਨੂੰਹ ਨਾਲ ਬਣਦੀ, ਕਿਉਂ ਵੱਡੀ ਨੂੰਹ ਨੂੰ ਕਿਉਂ ਅੱਡ ਕੀਤਾ ਉਹਨੇ ਹੈ? ਅੱਛਾ, ਫਿਰ ਦੋਨੇ ਮਾੜੀਆਂ ਹੋ ਗਈਆਂ ਨੂੰਹਾਂ, ਇਹ ਇਕੱਲੀ ਚੰਗੀ ਹੋ ਗਈ?
ਨਾ ਫਿਰ ਤੈਨੂੰ ਮੈਨੂੰ ਕੁੱਟਣ ਦੀ ਕੀ ਲੋੜ ਸੀ?
ਤੇ ਮੈਂ ਤਾਂ ਤਾਂ ਕਰਕੇ ਤੇ ਥੱਪੜ ਮਾਰਿਆ ਸੀ ਵੀ ਤੂੰ ਕਿਉਂ ਭੌਂਕੀ ਜਾਂਦੀ, ਤੂੰ ਕਿਉਂ ਬੋਲੀ ਜਾਂਦੀ ਉਹਦੇ ਮੂਹਰੇ?
ਹਾਂ, ਮੈਂ ਭੌਂਕੀ ਜਾਨੀ ਹਾਂ, ਮੈਂ ਤਾਂ ਕੁੱਤੀ ਆ ਨਾ ਜਿਹੜੀ ਭੌਂਕੀ ਜਾਨੀ ਆ। ਮੇਰੀ ਕੌਣ ਸੁਣਦਾ ਇੱਥੇ? ਰੋਟੀਆਂ ਲਾਉਣ ਵਾਲੀ ਰੱਖੀ ਹੋਈ ਆ, ਕੰਮ ਕਰ ਲੋ, ਚਾਰ ਗਾਲਾਂ ਇਧਰੋਂ ਸੁਣ ਲੋ, ਉਧਰੋਂ ਬੁੜੇ ਦੀਆਂ ਸੁਣ ਲੋ, ਉਧਰੋਂ ਆ ਗਿਆ ਜੀ ਕੁੜੀ ਦਾ ਰੌਲਾ ਪੈ ਗਿਆ, ਉਧਰ ਤੁਰ ਜੋ।
ਹੁਣ ਕਦੋਂ ਮੁੱਕੂਗੀ ਤਕਰੀਰ ਤੇਰੀ?
ਮੈਂ ਤਾਂ ਪਿੰਡ ਜਾਣਾ ਬਸ, ਮੈਨੂੰ ਤਾਂ ਪੈਸੇ ਦੇ ਦੇ, ਮੈਂ ਤਾਂ ਕੱਲ ਨੂੰ ਬਜਾਉਂਗੀ।
ਕੋਈ ਗੱਲ ਨਹੀਂ, ਤੇਰੇ ਪੇਕਿਆਂ ਨੂੰ ਫੋਨ ਕਰਦੀ, ਲੈ ਜਾਣਗੇ ਆ ਕੇ। ਮੇਰੇ ਕੋਲ ਤਾਂ ਹੈ ਨਹੀਂ ਪੈਸੇ, ਮੇਰੇ ਕੋਲ ਤਾਂ ਹੈ ਨਹੀਂ ਪੈਸੇ।
ਕਿਉਂ ਬਈ? ਅੱਛਾ, ਉਹ ਕਿਰਾਇਆ ਲਾ ਕੇ ਆਉਣਾ ਨੰਗੋ ਤੁਸੀਂ, ਉਹ ਤਾਂ ਮੈਨੂੰ ਪਤਾ ਹੀ ਆ।
ਚੱਲ ਨੰਗ ਸਹੀ, ਬਸ ਜਾ ਵਗ ਜਾ। ਜਾਂ ਕਰ, ਪਾਣੀ ਦਾ ਗਲਾਸ ਤਾਂ ਲਿਆ ਦੇ ਮੈਨੂੰ।
ਕਮਾਲ ਆ। ਜੇ ਇਹਨੂੰ ਕੁਛ ਕਹਿ ਦਿੰਦਾ ਇਹ ਪੈ ਜਾਂਦੀ ਹੈ ਗੱਲ ਨੂੰ, ਜੇ ਇਹ ਪਿੰਡ ਵਗ ਗਈ ਤਾਂ ਮੇਰਾ ਤਾਂ ਕੋਈ ਨਹੀਂ ਰਹਿਣਾ ਯਾਰ। ਹੁਣ ਫਿਰ ਕੀ ਕਰਾਂ, ਗੁੱਸਾ ਹੀ ਬਹੁਤ।
ਆ ਲੈ ਫੜ, ਪੈਸੇ ਦੇ ਦੇ, ਠੀਕ ਹੈ ਨਾ? ਤਾਂ ਮੈਂ ਤਾਂ ਪੇਕੇ ਜਾਣਾ ਬਸ।
ਪੈਸੇ ਚਾਹੀਦੇ ਤੈਨੂੰ?
ਹਾਂ।
ਫਿਰ ਮੇਰੀ ਗੱਲ ਸੁਣ, ਜੇ ਤੈਨੂੰ ਪੈਸੇ ਚਾਹੀਦੇ ਆ ਫਿਰ ਪੇਕੇ ਜਾ ਕੇ ਕੀ ਕਰੇਂਗੀ? ਫਿਰ ਤੂੰ ਐਂ ਕਰ, ਤੂੰ ਸ਼ਹਿਰ ਜਾ ਵੜਨਾ, ਜਿਹੜੇ ਕੱਪੜੇ ਫੜਾਉਣੇ ਦਿੱਤੇ ਹੋਏ ਆ ਸਮਾਉਣ ਵਾਸਤੇ ਤੇ ਆਹ ਚੁੰਨੀਆਂ ਦਿੱਤੀਆਂ ਹੋਈਆਂ ਉਹ ਫੜ ਲੈ ਉਹਨਾਂ ਪੈਸਿਆਂ ਦੀਆਂ। ਮੈਂ ਠੀਕ ਨਹੀਂ ਕਿਹਾ?
ਜਮਾ ਨਹੀਂ ਠੀਕ ਆ? 1000 ਰੁਪਏ ਮੇਰੇ ਹੱਥ ਤੇ ਧਰ ਕੇ ਕਹਿ ਦੇਗਾ ਜਾ ਵਗ ਜਾ ਸ਼ਹਿਰ, ਜਵਾਕਾਂ ਨੂੰ ਖਾਣ ਨੂੰ ਲਿਆਉਣਾ ਪਊਗਾ, ਠੀਕ ਹੈ ਨਾ? ਉੱਥੇ ਚੁੰਨੀਆਂ ਦੇ ਦੇਣੇ ਆ 1500 ਰੁਪਏ, ਮੇਰੇ ਪੱਲੇ ਕੀ ਪਊ? ਮੈਂ ਤਾਂ ਜਾਣਾਗਾ, ਪਿੰਡ ਜਾਣਾ ਬਸ।
ਚੱਲ ਐਂ ਕਰੀ, ਲੀੜਾ ਲੱਤਾ ਬੁਟੀਕ ਦੇ ਵਗ ਜੀ, ਠੀਕ ਹੈ ਨਾ? ਤੇ ਜਾ ਕੇ ਭੈਣ ਨੂੰ ਕਹਿ ਦੀ ਵੀਰਪਾਲ ਨੂੰ ਵੀ ਮੈਨੂੰ ਦੋ ਸੂਟ ਹੋਰ ਸਮਾ ਦੇ ਗਰਮੀ ਵਾਲੇ।
ਲੈ ਓਕੇ, ਹੁਣ ਤਾਂ ਮੇਰੇ ਕੋਲ ਪੈਸੇ ਹੈ ਨਹੀਂਗੇ, ਅਕੇ ਹੁਣ ਬੁਟੀਕ ਤੇ ਵਗ ਜੀ।
ਤੇ ਧਾਰ ਕਹਿ ਦੀ, ਤੂੰ ਧਾਰ ਕਹਿ ਦੀ, ਧਾਰ ਮਿਲ ਜਾਣਗੇ ਤੈਨੂੰ, ਮੈਂ ਫੋਨ ਕਰ ਦੂੰ ਭੈਣ ਨੂੰ।
ਪਰ ਦੋ ਨਹੀਂ, ਮੈਂ ਤਾਂ ਤਿੰਨ ਲਾਉਂਗੀ, ਜੇ ਇੱਥੇ ਰੱਖਣਾ ਨਹੀਂ ਮੈਂ ਪਿੰਡ ਜਾਊਂ ਬਸ।
ਚੱਲ ਐਂ ਕਰ, ਤਿੰਨ ਸੂਟ ਲਈ ਬਸ। ਫਿਰ ਤੂੰ ਐਂ ਕਰ, ਮੇਰੀ ਗੱਲ ਸੁਣ, ਸਮਾ ਹਜੇ ਠਹਿਰ ਕੇ ਲਈ, ਕਿਉਂਕਿ ਤੈਨੂੰ ਪਤਾ ਫਿਰ ਉਹ ਆਪਾਂ ਧਾਰ ਲਵਾਂਗੇ ਪੈਸੇ ਪੂਸੇ, ਹੁਣ ਕਣਕ ਆ ਜੂਗੀ ਨਾ, ਤੈਨੂੰ ਫਿਰ ਸਮਾ ਦੂੰਗਾ। ਕਿਹੜਾ ਤੂੰ ਦੂਜੇ ਫੜ ਲਈ ਜਿਹੜੇ ਤੂੰ ਦਿੱਤੇ ਹੋਏ ਆ।
ਲੈ ਸੂਟ ਲਈ ਉਹ ਫੇਰ ਸਮਾਨੀ, ਉਦੋਂ ਤਾਂ ਰਿਵਾਜ ਲੰਘ ਜਾਂਦਾ ਸੂਟਾਂ ਦਾ, ਜਦੋਂ ਲੈ ਕੇ ਪੇਟੀ 'ਚ ਹੀ ਰੱਖਣੇ ਆ। ਫਿਰ ਮੈਂ
ਤੇ ਮੇਰੀ ਗੱਲ ਸੁਣ, ਤੂੰ ਘਰੇ ਕੀ ਕਰਦੀ ਹੁੰਦੀ ਆਂ? ਸਾਰਾ ਕੁਝ ਤੈਨੂੰ ਆਉਂਦਾ, ਮਸ਼ੀਨ ਰੱਖ ਕੇ ਤੂੰ ਆਪ ਦੋ ਸਿਉਣਾ ਮਾਰ ਲਿਆ ਕਰ।
ਇਸ ਵਾਰ ਤਾਂ ਮੈਂ ਸੂਟਾਂ ਤੇ ਮੰਨ ਗਈ, ਗਾਂਹ ਨੂੰ ਮੈਨੂੰ ਕਿਸੇ ਦੇ ਸਾਹਮਣੇ ਕੁਛ ਕਿਹਾ ਨਾ, ਫੇਰ ਤਾਂ ਮੈਂ ਪੱਕਾ ਪੇਕੇ ਜਾਊਂ, ਫੇਰ ਨਹੀਂ ਮੈਂ ਰਹਿੰਦੀ।
<laughs> ਚੱਲ ਠੀਕ ਹੈ, ਮੇਰੀ ਗੱਲ ਸੁਣ, 2000 ਰੁਪਏ ਲੈ ਜੀ ਤੜਕੇ, ਨਾਲ ਲੈ ਜੀ ਸਿਮਰੀ ਨੂੰ, ਨਾਲੇ ਤਾਂ ਜਿਹੜੇ ਕੱਪੜੇ ਸਿਉਣੇ ਦਿੱਤੇ ਹੋਏ ਆ ਉਹ ਫੜ ਲਿਆਈ, ਨਾਲੇ ਤੂੰ ਨਵੇਂ ਸੂਟ ਲਿਆਈ, ਠੀਕ ਹੈ?
ਚਲ ਠੀਕ ਆ।
ਤੇ ਸਿਉਂ ਤੂੰ ਘਰੇ ਲਈ, ਇੰਨੀ ਕੁ ਤਾਂ ਮਦਦ ਕਰ ਦੇਂਗੀ ਹੁਣ ਮੇਰੀ।
ਹਾਂ, ਮਦਦ ਤਾਂ ਕਰੂ ਜੇ ਆਪਦੇ ਵਾਅਦੇ ਤੇ ਪੱਕਾ ਰਹੋ। ਮੈਂ ਤੈਨੂੰ ਦੱਸਤਾ ਬਸ, ਮੈਂ ਹੁਣ ਮਾੜੀ ਜਿਹੀ ਵੀ ਬੇਇੱਜ਼ਤੀ ਬਰਦਾਸ਼ਤ ਨਹੀਂ ਕਰਨੀ।
ਆ ਬੰਨੇ ਤੇਰੇ ਮੂਹਰੇ ਬੰਨੇ ਹੱਥ, ਅੱਜ ਤੋਂ ਨਹੀਂ ਕਹਿੰਦਾ, ਗਲਤੀ ਹੋ ਗਈ ਮੇਰੀ ਮਾਂ, ਗਲਤੀ ਹੋ ਗਈ ਮੇਰੇ ਤੋਂ, ਠੀਕ ਹੈ ਨਾ?
ਠੀਕ ਹੈ।
ਹੁਣ ਮੇਰੀ ਗੱਲ ਸੁਣ, ਕੱਦੂ ਕੁੱਦੂ ਬਣਾ ਲਿਆ, ਚੱਜ ਦੀ ਸਬਜ਼ੀ ਦਾਲ ਮਿਲੂਗੀ ਅੱਜ ਕਿ ਨਹੀਂ?
ਕੱਦੂ ਹੀ ਇੱਥੇ, ਹੋਰ ਕੀ ਹੈ? ਹੋਰ ਕੀ ਇੱਥੇ ਬੱਕਰਾ ਰਿੰਨਣਾਗਾ?
ਤੇ ਬੱਕਰਾ ਲਿਆ ਦੇਣਾ ਉਹਨਾਂ ਲਈ, ਨਾਲੇ ਸਾਰਾ ਦਿਨ
ਸੂਟਾਂ ਨੂੰ ਦੇ ਦੀ ਪੈਸੇ ਬਸ, ਉਹੀ ਬਹੁਤ ਆ।
ਸਾਰਾ ਦਿਨ ਨਾਲੇ ਕੰਮ ਕਰਦੀ ਰਹੂਗੀ, ਨਾਲੇ ਸਾਰਾ ਕੰਮ ਕਰ ਲੈਣਾ, ਫੇਰ ਵੀ ਕਚ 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 ਕਚ, ਉਹੀ ਬੁੜੀਆਂ ਵਾਲੀ ਗੱਲ। ਉਹ ਮੇਰੀ ਗੱਲ ਸੁਣ, ਨੀਰਾ ਤਾਂ ਕਤਰਾ ਦੇ ਹੁਣ ਆ ਕੇ ਮੇਰੇ ਨਾਲ, ਉਰਾ ਇੱਧਰ ਗੱਲ ਸੁਣ, ਉਰਾ।
ਹੁਣ ਕੱਟ ਲੈਣ ਦੇ ਕੱਦੂ।
ਕੱਦੂ ਹਜੇ ਕੱਟੇ ਨਹੀਂ ਗਿਆ, ਸਾਰਾ ਦਿਨ ਵਿਹਲੀ ਬੈਠੀ ਰਹੀ ਹੈ ਤੂੰ, ਹੈਂ?
ਹਾਏ, ਮੈਂ ਤਾਂ ਸਾਰੀ ਦਿਹਾੜੀ ਵਿਹਲੀ ਹੁੰਦੀ, ਮੇਰੇ ਵਰਗੀ ਤਾਂ ਵਿਹਲੀ ਤੈਨੂੰ ਬਣਾ ਦੇ ਰੱਬ।
ਚੱਲ ਕੋਈ ਗੱਲ ਨਹੀਂ, ਤੂੰ ਐ ਕਰ, ਹੁਣ ਮੇਰਾ ਨੀਰਾ ਤੇ ਕਤਰਾ ਦੇ, ਕਤਰਾ ਦੇ, ਤਾਂ ਬੇਜਵਾਨ ਆ ਵਿਚਾਰੀਆਂ। ਚੱਲ ਆ ਜਾ, ਆ ਜਾ, ਉਹ ਖੜੀ, ਆ ਜਾ, ਆ ਜਾ, ਆ ਜਾ, ਕੁਛ ਨਹੀਂ ਹੁੰਦਾ।
ਹਾਂ, ਮੇਰੀ ਐਡੀ ਜ਼ਬਾਨ, ਉਹ ਤਾਂ ਵਿਚਾਰੀਆਂ ਬੇਜ਼ਬਾਨ ਨੇ।
ਕਿਸੇ ਤੇ ਬੁਢਾਪਾ ਰੋਲ ਕੇ ਰੱਖਤਾ ਇਹਨਾਂ ਨੇ। ਹੁਣ ਇਹਨਾਂ ਨੂੰ ਐ ਨਹੀਂ ਹੈਗਾ ਵੀ ਪਸ਼ੂਆਂ ਨੂੰ ਕੱਖ ਕੰਡਾ ਤਾਂ ਪਾ ਦਈਏ। ਲੈ ਕਦੋਂ ਦੀਆਂ ਖੜੀਆਂ ਨੇ ਭੁੱਖੀਆਂ ਤੇ ਆਈਆਂ, ਨਾ ਕੋਈ ਪਾਣੀ ਪਿਆਉਂਦਾ ਨਾ ਕੋਈ। ਉਹ ਭਾਈ ਕੁੜੀਏ, ਬੱਬੂ ਕਿੱਥੇ ਗਿਆ ਹੈ?
ਹਾਂ ਬਾਪੂ।
ਕੱਖ ਕੁੱਖ ਵੱਢਣ ਗਿਆ ਕਿ ਕਿਤੇ ਹੋਰ ਹੀ ਫਿਰਦਾ ਹੈ?
ਖੇਤ ਹੀ ਗਿਆ ਹੋਇਆ ਬਾਪੂ, ਉਹਨੂੰ ਕਿਹੜਾ ਵਿਚਾਰੇ ਨੂੰ ਇੱਕ ਕੰਮ ਆ, 100 ਕੰਮ ਹੁੰਦੇ ਨੇਗੇ। ਹੁਣ ਤੂੰ ਤਾਂ ਵਿਹਲੇ ਬੈਠੇ ਰਹਿਣਾ ਹੁੰਦਾਗਾ।
ਆਹੋ, ਇਹਨਾਂ ਪਸ਼ੂਆਂ ਦਾ ਹੁਣ ਮੈਂ ਕਿੰਨਾ ਕੁ ਕਰਾਂ? ਇੱਕ ਤਾਂ ਮੈਂ ਊਂ ਬਿਮਾਰ ਰਹਿਣਾ ਤੇ ਦੂਜਾ ਮੈਨੂੰ ਫਿਕਰ ਵੜ ਵੜ ਖਾਂਦਾ ਹੈ। ਮੈਨੂੰ ਫਿਕਰ ਜਿਹੜਾ ਉਹ ਮੈਨੂੰ ਤਾਂ ਟਿਕਣ ਹੀ ਨਹੀਂ ਦਿੰਦਾ।
ਹੁਣ ਤੈਨੂੰ ਕਾਹਦਾ ਫਿਕਰ ਲੱਗ ਗਿਆ ਨਵਾਂ? ਜਿਨ੍ਹਾਂ ਨੂੰ ਫਿਕਰ ਆ ਉਹ ਤਾਂ ਬੋਲਦੇ ਨਹੀਂ। ਉਹ ਤਾਂ ਸਾਰੀ ਦਿਹਾੜੀ ਕਦੇ ਉੱਧਰ ਵਗ ਗਿਆ, ਕਦੇ ਉੱਧਰ, ਕਦੇ ਮੈਂਬਰ ਕੋਲ, ਕਦੇ ਸਰਪੰਚ ਕੋਲ, ਕਦੇ ਵਕੀਲ ਕੋਲ। ਫਿਕਰ ਤਾਂ ਉਹਨੂੰ ਹੈਗਾ।
ਹਾਂ ਉਹ ਧੀਏ, ਮੈਨੂੰ ਵੀ ਫਿਕਰ ਹੈ। ਮਨਿੰਦਰ ਦੇਖ ਲੈ ਕਿੰਨਾ ਚਿਰ ਹੋ ਗਿਆ, ਐ ਨਹੀਂ ਹੈ ਵੀ ਉਹ ਕਦੇ ਤਾਂ ਆ ਜੇ, ਕਦੇ ਤਾਂ ਆ ਜੇ। ਨਾ ਤਾਂ ਮੇਰੇ ਕਹੇ ਤੋਂ ਆਉਂਦੀ ਆ, ਨਾ ਤੁਹਾਡੇ 'ਚ ਕੋਈ ਹਿੰਮਤ ਹੈ ਵੀ ਉਹਨੂੰ ਲੈ ਆਈਏ।
ਹੁਣ ਬਾਪੂ ਅਸੀਂ ਵਿਹਲੇ ਆਂਗੇ ਵੀ ਨਿੱਤ ਤੀਜੇ ਦਿਨ ਤੁਰੇ ਰਹੀਏ? ਜਦੋਂ ਰੌਲਾ ਪਿਆ ਉਦੋਂ ਸਾਰੀ ਪੰਚਾਇਤ ਪਿੰਡ ਦੀ ਅਸੀਂ ਲੈ ਕੇ ਗਏ। ਹੁਣ ਕੋਈ ਕੱਚ ਰਹਿ ਗਈ ਤਾਂ ਉਹ ਦੱਸ ਦੇ।
ਕੱਚ ਤਾਂ ਨਹੀਂ ਰਹੇਗੀ ਭਾਈ, ਮੇਰੀ ਬਹੁਤ ਆਤਮਾ ਤੜਫਦੀ ਹੈ ਵੀ ਮੇਰੀ ਧੀ ਕਦੋਂ ਆਵੇ, ਮੇਰੀ ਧੀ ਕਦੋਂ ਆਵੇ, ਮੈਂ ਉਹਦੇ ਨਾਲ ਕੋਈ ਦੁੱਖ ਸੁੱਖ ਕਰ ਲਾਂ।
ਆਤਮਾ ਤੜਫਦੀ, ਮਰੀ ਤਾਂ ਨਹੀਂ ਹੈਗੀ ਉਹ, ਜਿਉਂਦੀ ਹੀ ਹੈ ਨਾ।
ਤੂੰ ਤਾਂ ਭਾਈ ਮਰੀ ਹੀ ਸੋਚਦੀ ਐ, ਤੈਨੂੰ ਤਾਂ ਐ ਵੀ ਇੱਥੇ ਆਵੇ ਨਾ ਬਸ। ਆਹ ਗੱਲਾਂ ਤੋਂ ਮੈਨੂੰ ਉਦੋਂ ਅਲਰਜੀ ਹੋ ਜਾਂਦੀ ਐ ਵੀ ਦੇਖ ਲੈ ਮੇਰੀ ਨੂੰਹ ਵੀ ਨਹੀਂ ਚਾਹੁੰਦੀ ਮੇਰੀ ਧੀ ਨੂੰ।
ਨਾ ਸਾਰੀ ਦਿਹਾੜੀ ਬਾਪੂ ਤੂੰ ਕਹੀ ਜਾਣਾ ਰਹਿਣਾ, ਕਦੇ ਸਾਡਾ ਸੋਚਿਆਗਾ? ਸਾਰੀ ਦਿਹਾੜੀ ਮਨਿੰਦਰ ਮਨਿੰਦਰ, ਹੁਣ ਛੁੱਟੀਆਂ ਕਾਹਦੀਆਂ ਹੋ ਗਈਆਂ? ਹੁਣ ਤੂੰ ਸਾਡਾ ਉਦੋਂ ਲਹੂ ਪੀ ਰੱਖਿਆਗਾ।
ਚੱਲ ਕੋਈ ਨਹੀਂ ਭਾਈ, ਹਰੇਕ ਗਲਤੀ ਨਾ ਲੜਿਆ ਕਰ। ਮੈਂ ਤਾਂ ਹੁਣ ਪਸ਼ੂਆਂ ਨੂੰ ਕਹਿੰਦਾ ਸੀ, ਪਾਣੀ ਤਾਂ ਮੈਂ ਪਿਆਤਾ ਔਖੇ ਸੌਖੇ ਨੇ, ਇਹਨਾਂ ਨੂੰ ਟੋਕਾ ਠੂਕਾ ਕਰਕੇ ਪਾ ਦਿਓ ਟਾਈਮ ਨਾਲ।
ਸਾਨੂੰ ਵੀ ਫਿਕਰ ਆ ਜੇ ਅਸੀਂ ਬੰਨੇ ਆ ਖੋਲੇ ਇਹ।
ਚੰਗਾ।